ਓਏ ਆਲੇ ਆਲੇ ਆਲੇ, ਸਾਡੇ ਹੈਰੀ ਨੂੰ ਲੱਗ ਗਿਆ ਸ਼ੌਂਕ ਘੋੜੀਆਂ ਦਾ। ਲਿਆਇਆ ਖਰੀਦ ਕਈ ਨੁਕਰੇ ਤੇ ਕਈ ਕਾਲੇ, ਆਪ ਲੱਗ ਗਿਆ ਛੱਡ ਕੇ ਘੋੜੀਆਂ ਜਾ ਕੇ ਪੜ੍ਹਨ ਪਟਿਆਲੇ। ਹੁਣ ਇਹਦਾ ਪਾਪਾ ਤੇ ਦਾਦਾ ਕਰਦੇ ਆ ਘਾਲੇ ਮਾਲੇ। ਹੁਣ ਲੱਗ ਜਾਵਣਗੇ ਵੱਜਣ ਘੋੜੀਆਂ ਵਾਲੇ, ਹੁਣ ਲੱਗ ਜਾਵਣਗੇ ਵੱਜਣ ਘੋੜਿਆਂ ਵਾਲੇ, ਹੁਣ ਲੱਗ ਜਾਵਣਗੇ।
ਵਾਹ ਜੀ ਵਾਹ। ਮਿੱਤਰੋ, ਬੋਲੀ ਤਾਂ ਤੁਸੀਂ ਸੁਣ ਹੀ ਲਈ, ਜਿਹੜੀ ਕਿ ਮਲਵਈ ਗਿੱਧੇ ਦੇ ਥੰਮ੍ਹ ਬਾਪੂ ਗੁਰਦਿੱਤ ਸਿੰਘ ਜੀ ਪਿੰਡ ਕਲਿਆਣ ਮੱਲਕੇ ਵਾਲਿਆਂ ਨੇ ਹੈਰੀ ਦੇ ਉੱਤੇ ਪਾਈ ਆ। ਸੋ ਹੈਰੀ ਕੌਣ ਆ, ਤੁਹਾਨੂੰ ਮਿਲਾਵਾਂਗੇ ਆਪਾਂ, ਖੁੱਲ੍ਹੀਆਂ ਗੱਲਾਂ ਬਾਤਾਂ ਕਰਾਂਗੇ ਬਾਪੂ ਗੁਰਦਿੱਤ ਸਿੰਘ ਜੀ ਨਾਲ, ਜਿਨ੍ਹਾਂ ਨੇ ਕਿ punjab ਦੇ ਵਿੱਚ ਮਲਵਈ ਗਿੱਧੇ ਦਾ ਦੌਰ ਚਲਾਇਆ। ਸੋ ਜਿਹੜੀਆਂ ਟੀਮਾਂ ਬਣੀਆਂ ਹੋਈਆਂ ਨੇ ਵਿਆਹਾਂ ਦੇ ਵਿੱਚ, ਅੱਜ ਕੱਲ੍ਹ ਆਪਾਂ ਗਰੁੱਪ ਬਣੇ ਵੇ ਦੇਖਦੇ ਆ ਨਾ, ਇਹ ਸਾਰੇ ਗਰੁੱਪ ਬਾਪੂ ਗੁਰਦਿੱਤ ਸਿੰਘ ਜੀ ਦੀ ਦੇਣ ਆ, ਸਾਰੇ ਇਹਨਾਂ ਦੇ ਚੇਲੇ ਬਾਲਕੇ ਆ। ਤੇ ਹੈਰੀ ਦੇ ਨਾਲ ਵੀ ਆਪਾਂ ਗੱਲਬਾਤ ਕਰਾਉਣੇ ਆ ਤੁਹਾਡੀ। ਬਾਈ ਨੇ ਨੁਕਰਾ ਵਛੇਰਾ ਸਟੱਡ ਸਰਵਿਸ ਵਾਸਤੇ ਓਪਨ ਕੀਤਾ ਗਾ। ਥੋੜ੍ਹਾ ਟਾਈਮ ਪਹਿਲਾਂ ਦਾ ਹੀ ਬਾਈ ਦਾ ਸ਼ੌਂਕ ਆ ਇਹ ਜਾਨਵਰ ਰੱਖਣ ਦਾ। ਇਹ ਜਿਹੜਾ ਵਛੇਰਾ ਮਿੱਤਰੋ, ਇਹਦੀ ਸਟੱਡ ਸਰਵਿਸ ਓਪਨ ਕੀਤੀ ਆ। ਦੋ ਦੰਦ ਵਛੇਰਾ ਗਾ, 2.5 ਸਾਲ ਉਮਰ ਆ ਇਹਦੀ ਤੇ ਕੱਦ 63 ਇੰਚ ਦੇ ਆਸ-ਪਾਸ ਕਰ ਗਿਆ ਇਹ। ਸੋ ਆਹ ਤੁਹਾਨੂੰ ਇਹਦੀ ਮਾਂ ਵੀ ਦਿਖਾਉਣੇ ਆਪਾਂ ਵੀਡੀਓ ਦੇ ਵਿੱਚ। ਇਹ ਨੀਲੀ ਸਜਾਫ ਘੋੜੀ ਆ ਮਿੱਤਰੋ, ਵੀਰ ਹੋਣਾਂ ਦੇ ਘਰੇ ਹੀ ਇਸ ਵਛੇਰੇ ਦਾ ਜਨਮ ਹੋਇਆ। ਤੇ ਜਿਹੜੀ ਤੁਸੀਂ ਆਹ ਮਗਰ ਵਛੇਰੀ ਭੱਜੀ ਦੇਖਦੇ ਹੋ, ਇਹ ਵੀ ਇਸ ਵਛੇਰੇ ਦੀ ਸਕੀ ਭੈਣ ਆ ਮਾਂ ਬਾਪ ਵਾਲੀ ਸਾਈਡ ਤੋਂ। ਇਹ ਵੀ ਫਤਿਹਵੀਰ ਘੋੜੇ ਦੀ ਹੋਈ ਧੀ ਆ। ਫਤਿਹਵੀਰ ਨੂੰ ਤੁਸੀਂ ਤਕਰੀਬਨ ਜਾਣਦੇ ਹੀ ਹੋ, surewalabloodline ਦੇ ਵਿੱਚੋਂ ਆ ਫਤਿਹਵੀਰ ਘੋੜਾ, ਜਿਹੜਾ ਇਸ ਵਕਤ ਬੀਂਬੜ ਪਿੰਡ ਹੈਗਾ ਸੰਗਰੂਰ ਜ਼ਿਲ੍ਹੇ ਦਾ, ਉੱਥੇ ਆ ਘੋੜਾ ਉਹ। ਤੇ ਪਹਿਲਾਂ ਬਾਈ ਕਰਨ ਗਿੱਲ ਦੇ ਕੋਲੇ ਹੁੰਦਾ ਸੀ ਪਿੰਡ ਮਾਣੂਕੇ, ਉਦੂੰ ਪਹਿਲਾਂ ਬਾਈ ਤਾਰੀ ਦੇ ਕੋਲੇ ਹੁੰਦਾ ਸੀ ਸਰਦੂਲਗੜ੍ਹ ਢੰਡਾਲ ਸਟੱਡ ਫਾਰਮ ਤੇ। ਸੋ ਉਸ ਫਤਿਹਵੀਰ ਘੋੜੇ ਦਾ ਬੱਚਾ ਮਿੱਤਰੋ ਇਹ, ਤੇ ਇਹਦਾ ਨਾਂ ਰੱਖਿਆ ਬਾਈ ਹੋਣਾਂ ਨੇ Peter. ਸੋ Peter ਦੀ ਸਟੱਡ ਸਰਵਿਸ ਓਪਨ ਕੀਤੀ ਆ। ਬੰਦੇ ਭਾਵੇਂ ਨਵੇਂ ਹੀ ਆ, ਪਰ ਖੁੱਲ੍ਹੇ ਦਿਲ ਦੇ ਆ। ਫੀਸ ਇਹਨਾਂ ਨੇ ਬੜੀ ਵਾਜਬ ਰੱਖੀ ਹੈ ਇਹਦੀ, 11,000 ਰੁਪਈਆ ਮੀਟਿੰਗ ਫੀਸ ਰੱਖੀ ਆ। ਤੇ ਉਹਦੇ ਚੋਂ ਵੀ ਜੇ ਕਹਿੰਦੇ ਵੀ ਯਾਰ ਕੋਈ ਬੰਦਾ ਗਰੀਬ ਬੰਦਾ ਜਿਹੜਾ ਫੀਸ ਘੱਟ ਦੇਣੀ ਚਾਹੁੰਦਾ ਤੇ ਤਾਂ ਵੀ ਲੈਸ ਲੁੱਸ ਕਰ ਲਾਂਗੇ, ਕੋਈ ਪਰਵਾਹ ਨਹੀਂ। ਬੰਦਾ ਕਹਿੰਦੇ ਖਾਲੀ ਤਾਂ ਘਰੋਂ ਮੁੜਨ ਹੀ ਨਹੀਂ ਦੇਣਾ, ਵੀ ਨਾਰਾਜ਼ ਹੋ ਕੇ ਕੋਈ ਬੰਦਾ ਫੀਸ ਕੰਨੀਓਂ ਨਹੀਂ ਮੁੜਨ ਦੇਣਾ। ਸੋ ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ। ਤੇ ਹੋਰ ਜਿਹੜੀਆਂ ਗੱਲਾਂ ਬਾਤਾਂ ਨੇ ਵੀ ਕਦੋਂ ਤੋਂ ਇਹਨਾਂ ਨੇ ਜਾਨਵਰ ਰੱਖਣੇ ਸ਼ੁਰੂ ਕੀਤੇ ਆ, ਅੱਗੇ ਕੀ ਸਿਸਟਮ ਬਣਾਇਆ ਵਛੇਰੇ ਨੂੰ ਲੈ ਕੇ, ਸੋ ਉਹ ਵੀ ਗੱਲਬਾਤ ਆਪਾਂ ਹੈਰੀ ਦੇ ਨਾਲ ਕਰਾਂਗੇ। bathinda ਏ ਜ਼ਿਲ੍ਹੇ ਦਾ ਪਿੰਡ ਆ ਇਹਨਾਂ ਦਾ, ਬੱਜੋਆਣਾ ਪਿੰਡ ਆ, ਮਹਿਰਾਜ ਦੇ ਨਾਲ ਲੱਗਵਾਂ ਪਿੰਡ ਆ, ਤਕਰੀਬਨ 6-7 ਕਿਲੋਮੀਟਰ ਦੂਰ ਆ ਇਹ ਪਿੰਡ ਮਹਿਰਾਜ ਤੋਂ। ਸੋ ਉੱਥੋਂ ਦੇ ਅੰਕਲ ਸੁਖਮੰਦਰ ਸਿੰਘ ਜੀ ਨੇ, ਬਾਈ ਹੈਰੀ ਦੇ ਜਿਹੜੇ ਡੈਡੀ ਆ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਤੇ ਕਿਵੇਂ ਉਹਨਾਂ ਦਾ ਮਨ ਬਣਿਆ ਸੀ ਇਸ ਬਛੇਰੇ ਨੂੰ ਪਾਲ ਪੋਸ ਕੇ ਵੱਡਾ ਕਰਨ ਦਾ ਤੇ ਸਟੱਡ ਸਰਵਿਸ ਵਾਸਤੇ ਓਪਨ ਕਰਨ ਦਾ। ਕਹਿੰਦੇ ਵੇਚਣਾ ਤਾਂ ਹੈ ਨਹੀਂ ਬਛੇਰਾ ਤੇ ਰੱਖਾਂਗੇ। ਸੋ ਵੀਰ ਹੋਣਾਂ ਦੀ ਤੁਸੀਂ ਬੰਦੇ ਨਵੇਂ ਆ, ਹੌਸਲਾ ਅਫਜ਼ਾਈ ਕਰ ਦਿਓ। ਗੱਲਾਂ ਬਾਤਾਂ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਗੱਲਬਾਤ ਵੀ ਕਿਵੇਂ ਸ਼ੌਂਕ ਬਣਿਆ ਸੀ। ਆਜੋ ਫਿਰ ਕਰਦੇ ਹਾਂ ਗੱਲਬਾਤ ਸ਼ੁਰੂ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ beantmann ਅੱਜ ਫੇਰ ਆਪਣੇ ਫੇਸਬੁੱਕ ਪੇਜ ਸ਼ੌਂਕ ਘੋੜੀਆਂ ਦਾ ਤੇ YouTube channel PENDU ZIMIDAAR ਤੇ ਇੱਕ ਨਵੇਂ ਫਾਰਮ ਦੀ ਵੀਡੀਓ ਲੈ ਕੇ ਆਇਆ। ਵੀਰ ਹੋਣਾਂ ਨੇ ਸ਼ੁਰੂਆਤ ਹੀ ਕੀਤੀ ਆ ਸਟੱਡ ਸਰਵਿਸ ਵਾਸਤੇ, ਨੁਕਰਾ ਘੋੜਾ ਓਪਨ ਕੀਤਾਗਾ ਫਤਿਹਵੀਰ ਦਾ ਬੱਚਾ। ਤੇ ਪਿੰਡ ਆਪਾਂ ਬੱਜੋਆਣਾ ਬੈਠੇ ਆਂਗੇ, bathinda ਜ਼ਿਲ੍ਹੇ ਦਾ ਪਿੰਡ ਆ ਦੋਸਤੋ ਇਹ, ਤੇ ਮਹਿਰਾਜ ਤੋਂ ਤਕਰੀਬਨ 6 ਕਿਲੋਮੀਟਰ ਦੂਰ ਆ। ਨਾਲ ਆਪਣੇ ਅੰਕਲ ਸੁਖਮੰਦਰ ਸਿੰਘ ਜੀ ਬੈਠੇ ਇਧਰਲੇ ਪਾਸੇ ਤੇ ਨਾਲ ਉਹਨਾਂ ਦਾ ਬੇਟਾ ਬਾਈ ਹੈਰੀ ਬੈਠਾ, ਤੇ ਇਧਰਲੇ ਪਾਸੇ ਆਪਣੇ ਨਾਲ ਬਾਪੂ ਗੁਰਦਿੱਤਾ ਸਿੰਘ ਜੀ ਬੈਠੇ ਆ। ਵੈਸੇ ਪਿੰਡ 'ਚ ਇਹਨਾਂ ਨੂੰ ਬਾਬਾ ਗੁਰਦਿੱਤਾ ਜੀ ਦੇ ਨਾਂ ਨਾਲ ਵੀ ਜਾਣਦੇ ਆ, ਤੇ ਕਲਿਆਣ ਮੱਲ ਕੇ ਇਹਨਾਂ ਦਾ ਪਿੰਡ ਆ ਦੋਸਤੋ। ਤੇ ਇਧਰਲੇ ਪਾਸੇ ਆਪਣੇ ਨਾਲ ਅੰਕਲ ਜਗਰੂਪ ਸਿੰਘ ਮਾਸਟਰ ਜੀ ਬੈਠੇ ਨੇ ਤੇ ਬਾਪੂ ਜੀ ਦੇ ਬੇਟੇ ਨੇ ਇਹ, ਤੇ ਨਾਲ ਬਾਈ ਆਪਣੇ ਇਧਰ ਜੱਸਾ ਬੈਠਾ ਬੱਜੋਆਣੇ ਪਿੰਡ ਤੋਂ ਹੀ। ਸੋ ਅੱਜ ਦੀ ਜਿਹੜੀ ਆਪਾਂ ਗੱਲਬਾਤ ਕਰਨੀ ਆ, ਵੀਰ ਹੋਣਾਂ ਨੇ ਨਵਾਂ ਨੁਕਰਾ ਵਛੇਰਾ ਤਿਆਰ ਕੀਤਾ ਜਿਹਦੀ ਸਟੱਡ ਸਰਵਿਸ ਓਪਨ ਕੀਤੀ ਆ। ਇਸ ਵਛੇਰੇ ਦਾ ਬਾਈ ਹੋਣਾਂ ਦੇ ਘਰ ਦਾ ਹੀ ਜਨਮ ਆ। ਸਾਰੀ ਗੱਲਬਾਤ ਆਪਾਂ ਬਾਈ ਹੈਰੀ ਦੇ ਨਾਲ ਕਰਦੇ ਆ ਤੇ ਸਾਰੇ ਜਿੰਨੇ ਭਰਾ ਆਪਣੇ ਨਾਲ ਬੈਠੇ ਆ, ਅੰਕਲ ਜੀ ਹੁਣੀ ਪਹਿਲਾਂ ਸਾਰਿਆਂ ਦਾ ਸਵਾਗਤ ਕਰਦੇ ਆ। ਸਤਿ ਸ਼੍ਰੀ ਅਕਾਲ ਅੰਕਲ ਜੀ। ਸਤਿ ਸ਼੍ਰੀ ਅਕਾਲ ਬਾਪੂ ਜੀ। ਤੇ ਬਾਈ ਹੈਰੀ, ਬਹੁਤ ਬਹੁਤ ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੀ ਵੀਡੀਓ ਦੇ ਵਿੱਚ। ਤੇ ਬਾਈ ਪਹਿਲਾਂ ਤਾਂ ਹੈਰੀ ਜਿਹੜਾ ਇਹ ਆਪਣੇ ਪਿੰਡ ਦਾ ਪ੍ਰੋਪਰ ਐਡਰੈਸ ਦੱਸ ਦਿਓ, ਜਿਵੇਂ ਜ਼ਿਲ੍ਹਾ ਆਪਾਂ ਨੂੰ bathinda ਲੱਗਦਾ ਤੇ ਮਹਿਰਾਜ ਪਿੰਡ ਤੁਸੀਂ ਦੱਸਿਆ ਇੱਥੋਂ 6-7 ਕਿਲੋਮੀਟਰ ਆ, ਤੇ ਬਾਕੀ ਹੋਰ ਐਡਰੈਸ ਤੁਹਾਡੇ ਨੇੜੇ ਕਿਹੜਾ ਸ਼ਹਿਰ ਆਪਾਂ ਨੂੰ ਪੈਂਦਾ, ਆਪਾਂ ਨੂੰ ਮੰਡੀ ਕਿਹੜੀ ਪੈਂਦੀ ਆ?
ਹਾਂਜੀ ਹਾਂਜੀ ਵੀਰੇ। ਮੰਡੀ ਆਪਾਂ ਨੂੰ ਭੁੱਚੋ ਮੰਡੀ ਤੋਂ ਆਪਣਾ ਪਿੰਡ ਹੈਗਾ 18 ਕਿਲੋਮੀਟਰ, ਨਥਾਣਾ ਭਗਤਾ ਰੋਡ ਤੇ ਆ।
ਠੀਕ ਆ,
bathinda ਭਗਤ ਜਿਹੜਾ ਰੋਡ ਆਉਂਦਾ ਮੇਨ, ਉਹ ਰੋਡ ਤੇ ਉੱਤੇ ਹੀ ਆਪਣਾ ਪਿੰਡ।
ਠੀਕ ਆ ਬਾਈ। ਭਗਤਾ ਵੀ ਇੱਥੋਂ ਨੇੜੇ ਹੀ ਰਹਿ ਜਾਂਦਾ ਮੇਰਾ ਖਿਆਲ ਆ।
ਹਾਂ, ਭਗਤਾ ਵੀ ਨੇੜੇ ਹੀ ਇੱਥੋਂ ਹੋਊਗਾ 8 ਕਿਲੋਮੀਟਰ, 8-10 ਕਿਲੋਮੀਟਰ।
ਠੀਕ ਆ ਬਾਈ, ਠੀਕ ਹੈ, ਠੀਕ ਆ।
ਹਾਂਜੀ।
ਸ਼ੁਰੂਆਤ ਕਿਵੇਂ ਹੋਈ ਸੀ ਵੀ ਪਿੱਛੇ ਤੋਂ ਆਪਣੇ ਬਾਪੂ ਜੀ ਹੁਣੀ ਜਿਵੇਂ ਆਪਣੇ ਦਾਦੇ ਪੜਦਾਦੇ ਰੱਖਦੇ ਹੁੰਦੇ ਆ ਪੁਰਾਣੇ ਪਹਿਲਾਂ ਵਾਲੇ ਸਮਿਆਂ ਦੇ ਵਿੱਚ ਘੋੜੀਆਂ, ਉਵੇਂ ਵੀ ਰੱਖਦੇ ਰਹੇ ਆ ਜਾਂ?
ਪਹਿਲੀ ਘੋੜੀ ਆਪਾਂ ਹੀ ਲਈ ਸੀਗੀ ਜੀ।
ਅੱਛਾ,
ਉਹ ਸ਼ੌਂਕ ਸੀਗਾ ਆਪਣੇ ਪੜਦਾਦਾ ਜੀ ਨੂੰ, ਬਸ ਉਹਨਾਂ ਦੀ ਮਿਹਰ ਸੀਗੀ, ਆਪਾਂ ਲੈ ਲਈ।
ਠੀਕ ਆ ਬਾਈ। ਠੀਕ ਆ ਬਾਈ।
ਹਾਂਜੀ
ਤੇ ਪਿੰਡ 'ਚ ਦੇਖ ਕੇ ਕਿਸੇ ਨੂੰ ਸ਼ੌਂਕ ਪਿਆ ਜਾਂ ਮਨ ਦੇ ਵਿੱਚ ਜਿਵੇਂ ਆਪਾਂ ਨੂੰ ਹੁੰਦਾ ਹੀ ਆ ਵੀ ਅਕਸਰ ਆਪਾਂ ਕਿਸੇ ਨੂੰ ਪਿੰਡ ਦੇ ਵਿੱਚ ਦੇਖਦੇ ਆ, ਕਿਸੇ ਨੂੰ ਸਵਾਰੀ ਕਰਦੇ ਨੂੰ ਜਾਂ ਕਿਸੇ ਬਜ਼ੁਰਗ ਨੂੰ ਜਾਂ ਕਿਸੇ ਨੂੰ।
ਹਾਂਜੀ ਹਾਂਜੀ। ਨਹੀਂ, ਬਸ ਸਾਨੂੰ ਸ਼ੌਂਕ ਸੀਗਾ। ਪਿੰਡ 'ਚ ਸਾਡੇ ਪਹਿਲਾਂ ਤਾਂ ਹੈ ਨਹੀਂ ਸੀ, ਅਸੀਂ ਇਕੱਠੀਆਂ ਹੀ ਲਿਆਂਦੀਆਂ ਸੀ। ਇੱਕ ਅਸੀਂ ਲਿਆਂਦੀ ਸੀ, ਇਹ ਤੋਂ ਪਹਿਲਾਂ ਇਹਨਾਂ ਨੇ ਬਾਈ ਵਰਗੇ ਨੇ ਲਿਆਂਦੀ ਸੀ, ਜੱਸੇ ਵਰਗਿਆਂ ਨੇ, ਇੱਕ ਗੁਰਜੀਤ ਨੇ ਲਿਆਂਦੀ ਸੀ, ਸਾਡਾ ਬਾਈ ਉਹ ਬਾਹਰ ਬੈਠਾ ਹੁਣ।
ਠੀਕ ਆ ਬਾਈ ਜੱਸੇ ਕੋਲੇ। ਹਾਂ, ਗੁਰਜੀਤ ਦੀ ਵੀ ਆਪਾਂ ਪਿਛਲੇ ਸਾਲ ਵੀਡੀਓ ਪਾਈ ਸੀ ਹਨਾ ਘੋੜੀ ਦੀ।
ਹਾਂ ਹਾਂ ਹਾਂ।
ਠੀਕ ਆ। ਤੇ ਜਿਹੜੀ ਪਹਿਲੀ ਘੋੜੀ ਤੁਸੀਂ ਦੱਸੀ ਆ ਵੀ ਲਿਆਂਦੀ ਸੀਗੀ, ਕਿਹੋ ਜੀ ਚੰਬੀ ਘੋੜੀ ਸੀ ਆ?
ਹਾਂਜੀ ਬਾਈ।
ਉਹ ਪੰਜਾਬ ਆ ਬਈ, ਆਪਣੇ ਘਰੇ ਹੀ ਹੈਗੀ ਆ।
ਸਹੀ, ਠੀਕ ਆ,
ਉਹ ਅੰਕਲ ਹੋਰਾਂ ਤੋਂ ਹੀ ਲਈ ਸੀਗੀ।
ਠੀਕ ਆ। ਜਿਹੜੀ ਇਸ ਬਸ਼ੇਰੇ ਦੀ ਮਾਂ ਗੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਠੀਕ ਆ। ਉੱਥੋਂ ਹੀ ਉਸੇ ਘੋੜੀ ਤੋਂ ਸ਼ੁਰੂਆਤ ਹੋਈ ਆ।
ਹਾਂਜੀ, ਉਸੇ ਤੋਂ ਸ਼ੁਰੂਆਤ ਹੋਈ ਹੈ।
ਤੇ ਉਹਦੀ ਕੋਈ ਆਪਾਂ ਨੂੰ ਲੈਣ ਲੂਣ ਦਾ ਖਾਨਦਾਨ ਦਾ ਹੈ ਕਲੀਅਰ ਵੀ ਪਿੱਛੇ ਤੋਂ ਕਿਹੜੇ ਘੋੜੇ ਦੀ ਆ ਉਹ?
ਨਹੀਂ, ਉਹ ਤਾਂ ਉਹਦੇ ਬਾਰੇ ਤਾਂ ਸਾਨੂੰ ਅੰਕਲ ਹੀ।
ਅੱਛਾ, ਵੀ ਆਪਾਂ ਨੂੰ ਠੀਕ ਆ।
ਠੀਕ ਹੈ।
ਤੇ ਬਾਈ ਜਿਹੜੇ ਟਾਈਮ ਉਹ ਘੋੜੀ ਆਪਾਂ ਅੰਕਲ ਜੀ ਤੋਂ ਲਈ ਆ, ਉਦੋਂ ਆਪਾਂ ਖਾਲੀ ਲਈ ਸੀ, ਉਹ ਬਾਅਦ ਦੇ ਵਿੱਚ ਮਿੰਟ ਕਰਾਈ ਆ ਜਾਂ ਗੱਭਣ ਸੀ?
ਨਹੀਂ ਨਹੀਂ ਬਾਈ, ਗੱਭਣ ਸੀਗੀ।
ਉਦੋਂ ਕਿਹੜੇ ਘੋੜੇ ਤੋਂ ਗੱਭਣ ਸੀ?
ਉਦੋਂ ਫਤਿਹਵੀਰ ਤੋਂ ਸੀਗੀ ਆ ਬਸ਼ੀਰਾ, ਉਦੋਂ ਵਿੱਚ ਹੀ ਸੀਗਾ, ਪੇਟ 'ਚ ਹੀ ਸੀਗਾ ਕੁੜੀ ਦੇ।
ਠੀਕ ਆ, ਠੀਕ ਆ, ਠੀਕ ਆ ਬਾਈ, ਠੀਕ ਆ।
ਹਾਂਜੀ ਬਾਈ।
ਤੇ ਅੰਕਲ ਜੀ ਫਿਰ ਇਹ ਘੋੜੀ ਆਪਾਂ ਪਿੱਛੇ ਤੋਂ ਖਰੀਦੀ ਸੀ ਜਾਂ ਮੇਟ ਕਰਾ ਕੇ ਆਪਾਂ ਹੀ ਲਿਆਏ ਸੀ ਇਹਨੂੰ?
ਇਹ ਅਸੀਂ ਮੇਟ ਆਪ ਕਰਾ ਕੇ ਲਿਆਏ ਸੀ।
ਠੀਕ ਹੈ ਜੀ, ਫਤਿਹਵੀਰ ਤੋਂ।
ਹਾਂਜੀ ਹਾਂਜੀ, ਫਤਿਹ ਵੀਰ ਉਹ ਮਾਣੂਕੇ ਵਾਲਾ
ਹਾਂਜੀ ਹਾਂਜੀ ਹਾਂਜੀ, ਮਾਣੂ ਕੇ ਬਾਈ ਕਰਨੇ ਦੇ
ਮਾਣੂ ਕਿਆ।
ਕਰਨ।
ਕੋਲੇ ਸੀ।
ਹਾਂ।
ਤੇ ਉੱਥੇ ਆਪਾਂ ਬਾਈ ਕਰਨ ਤੋਂ ਕੋਲੇ ਸੀ ਜਦੋਂ ਘੋੜਾ ਉਦੋਂ ਮਲਾਈ ਸੀ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਉਦੋਂ ਬਾਅਦ ਚੋਂ ਫਿਰ ਉਹ ਨਾਭੇ ਚਲਾ ਗਿਆ ਜੀ ਵੇਖ ਕੇ ਹਨਾ, ਬੀਂਬੜ
ਹਾਂਜੀ ਹਾਂ, ਬੀਂਬੜ ਪਿੰਡ।
ਬੀਂਬੜ ਪਿੰਡ।
ਪਿੰਡ ਆ, ਇਸ ਵਕਤ ਉੱਥੇ ਖੜਾ ਜੀ ਫਤਿਹਵੀਰ ਘੋੜਾ।
ਹਾਂਜੀ, ਬੀਂਬੜ ਵਾਲਿਆਂ ਬਾਈਆਂ ਕੋਲੇ।
ਹਾਂਜੀ ਹਾਂਜੀ ਹਾਂਜੀ। ਤੇ ਅੰਕਲ ਇਹਦਾ ਆਪਣਾ ਖਾਨਦਾਨ ਪਿੱਛੇ ਤੋਂ ਕਿਹੜਾ ਵੱਜਦਾ ਜੀ ਫਤਿਹਵੀਰ ਦਾ ਬਲੱਡ ਲਾਈਨ?
ਇਹਦੇ ਬਾਰੇ ਨਾ ਉਹ ਮੇਰੇ ਬੇਟੇ ਨੂੰ ਜ਼ਿਆਦਾ ਪਤਾ, ਪ੍ਰਭ ਸਿੰਘ ਬਗੀਚੇ ਨੂੰ।
ਬਾਈ ਬਗੀਚੇ ਨੂੰ। ਹਾਂ ਦੋਸਤੋ, ਮੈਂ ਤੁਹਾਨੂੰ ਦੱਸ ਦਿਆਂ ਬਾਈ ਪ੍ਰਭ ਬਗੀਚੇ ਦਾ ਤਾਂ ਤੁਸੀਂ ਨਾਮ ਕਾਫੀ ਸੁਣਿਆ ਹੀ ਹੋਣਾ, ਪਹਿਲਾਂ ਵੀ ਕਾਫੀ ਵੀਡੀਓ ਆਈਆਂ ਨੇ ਵੀਰ ਦੀਆਂ, ਬਾਈ ਨੂੰ ਕਾਫੀ ਪੁਰਾਣਾ ਸ਼ੌਂਕ ਆ ਉਹਨੂੰ ਵੀ, ਤੇ ਨਾਲ ਦਾ ਪਿੰਡ ਉਹਦਾ ਹੀ ਆ ਕਲਿਆਣ ਮੱਲ ਕੇ। ਤੇ ਅੰਕਲ ਜੀ ਉਹਦੇ ਫਾਦਰ ਸਾਹਿਬ ਹੀ ਨੇ। ਅਸੀਂ ਤਾਂ ਪਹਿਲਾਂ ਇੱਕ ਦੋ ਵਾਰੀ ਇਕੱਠੇ ਹੋਏ ਆ ਇੱਥੇ ਵੀ ਜਦੋਂ ਵੀਡੀਓ ਕੀਤੀ ਸੀਗੀ, ਬਾਈ ਸਾਨੂੰ ਮਿਲਦਾ ਰਹਿੰਦਾ ਹੈਗਾ। ਤੇ ਫਤਿਹਵੀਰ ਘੋੜਾ ਬਾਈ ਜਿਹੜਾ ਇਹ ਆਪਣਾ ਪਹਿਲਾਂ ਤਾਰੀ ਦੇ ਕੋਲ ਹੁੰਦਾ ਸੀਗਾ, ਇਹ ਸਰਦੂਲਗੜ੍ਹ ਵਾਲੇ ਬਾਈ ਤਾਰੀ ਦੇ ਕੋਲੇ, ਤੇ ਉਦੋਂ ਬਾਅਦ ਚੋਂ ਕਰਨ ਗਿੱਲ ਦੇ ਕੋਲੇ ਆ ਗਿਆ ਸੀ, ਤੇ ਹੁਣ ਬੀਂਬੜ ਪਿੰਡ ਆ ਉਹ। ਤੇ ਬਹੁਤ ਸੋਹਣੇ ਰਿਜ਼ਲਟ ਆਏ ਵੇ ਆ ਉਸ ਘੋੜੇ ਦੇ, ਉਹਦਾ ਵਛੇਰਾ ਤਿਆਰ ਕੀਤਾ ਵੀਰ ਉਹਨਾਂ ਨੇ। ਫਤਿਹਵੀਰ ਵੀ ਦੱਸਦੇ ਆ, ਮੰਨ ਲਓ ਦੇਖਿਆ ਘੋੜਾ ਬਹੁਤ ਵਾਰ, ਤੇ ਬਾਈ ਕਰਨ ਕੋਲੇ ਵੀ ਮੈਂ ਵੀ ਇੱਕ ਵਾਰ ਉਹਦੀ ਵੀਡੀਓ ਕੀਤੀ ਸੀ। ਹੁਣ ਮੇਰਾ ਵੀ ਥੋੜਾ ਜਿਹਾ ਚੇਤਾ ਭੁੱਲ ਗਿਆ ਪਿੱਛੇ ਤੋਂ, ਮੇਰਾ ਖਿਆਲ ਆ ਉਹਦੀ ਸੂਰੇ ਵਾਲੀ ਬਲੱਡ ਲਾਈਨ ਆ ਸ਼ਾਇਦ ਉਹਦੀ, ਸੂਰੇ ਵਾਲੀ ਲਾਈਨ ਆ ਉਹਦੀ।
ਹਾਂ, ਸੂਰੇ ਵਾਲੀ ਮੇਰੇ ਵੀ ਹੁਣ ਆਇਆ ਯਾਦ।
ਤੇ ਫਿਰ ਐਂ ਥੋੜਾ ਜਿਹਾ ਅਪਡੇਟ ਘੱਟ ਜਾਂਦੀ ਹੈ ਕਈ ਵਾਰੀ, ਜ਼ਿਆਦਾ ਭੁੱਲ ਜਾਂਦੀ ਹੈ ਹਨਾ।
ਹਾਂਜੀ ਹਾਂਜੀ।
ਤੇ ਕਿੰਨੀ ਉਮਰ ਹੋ ਗਈ ਬਾਈ ਹੈਰੀ ਇਹਦੇ ਵਿਛੇਰੇ ਦੀ?
ਇਹਦੀ ਵੀਰੇ ਉਮਰ ਹੋ ਗਈ ਲਗਭਗ 2.5 ਸਾਲ।
2.5 ਸਾਲ, 2.5 ਸਾਲਾਂ ਦਾ ਹੋ ਗਿਆ।
ਹਾਂਜੀ।
ਠੀਕ ਆ। ਤੇ ਬਾਕੀ ਕੱਦ ਕਾਠ ਕਿੰਨਾ ਕਰ ਗਿਆ ਹੁਣ?
ਕੱਦ ਕਾਠ ਭਰਾਵਾ ਆਪਾਂ ਦੇਖੋ ਮਿਣਿਆ ਤਾਂ ਹੈ ਨਹੀਂ ਕਿਤੇ, ਆਪਾਂ ਆਪਣੀ ਆਦਤ ਨਹੀਂ ਆਪਾਂ ਜਾਨਵਰਾਂ ਦੇ ਫੀਤੇ ਮਾਰਦੇ।
ਠੀਕ ਹੈ ਬਾਈ,
ਲਗਭਗ 63 ਕੁ ਇੰਚ ਦੇ ਆਸੇ ਪਾਸੇ।
63 ਦੇ ਆਸ-ਪਾਸ ਮੰਨ ਲਓ ਹੈਗਾ ਵੀ ਮੋਟਾ ਜਿਹਾ ਆਪਾਂ ਜੱਜਮੈਂਟ ਲਾਉਣੇ ਆ ਜਿਵੇਂ।
ਹਾਂਜੀ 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 ਹਾਂਜੀ। ਹਾਂਜੀ, ਜੱਜਮੈਂਟ ਨਾਲ।
ਠੀਕ ਹੈ, ਠੀਕ ਹੈ ਬਾਈ।
ਹਾਂਜੀ।
ਤੇ ਬਾਕੀ ਜਿਵੇਂ ਤੁਸੀਂ ਦੱਸਿਆ ਹੁਣ ਇਹਦੀ ਸਟੱਡ ਸਰਵਿਸ ਓਪਨ ਕੀਤੀ, ਇਹ ਤੋਂ ਪਹਿਲਾਂ ਤਾਂ ਕੋਈ ਘੋੜੀ ਮੇਟ ਨਹੀਂ ਕਰਾਈ ਆਪਾਂ?
ਨਹੀਂ ਨਹੀਂ, ਇਹ ਤੋਂ ਪਹਿਲਾਂ ਨਹੀਂ, ਆਪਾਂ ਹੁਣੀ ਓਪਨ ਕਰੀ ਆ, ਬਸ ਸ਼ੁਰੂਆਤ ਹੀ ਕਰਨ ਲੱਗੇ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਬਾਈ।
ਤੇ ਫੀਸ ਫੂਸ ਫਿਰ ਹੁਣ ਕਿੰਨੀ ਰੱਖੋਗੇ?
ਫੀਸ ਵੀਰੇ ਬਸ 11,000 ਰੱਖ।
ਹਾਂ, ਸ਼ੁਰੂਆਤ ਦੇ ਵਿੱਚ ਇੰਨੀ ਫੀਸ ਠੀਕ ਆ, ਚਲੋ ਨਵੇਂ ਬੰਦਿਆਂ ਨੂੰ ਵੀ ਫਿਰ ਥੋੜਾ ਜਿਹਾ ਸੌਖਾ ਹੋ ਜਾਂਦਾ।
ਹਾਂਜੀ। ਹੂੰ। ਹਾਂਜੀ ਹਾਂਜੀ।
ਬਾਕੀ ਆਸੇ-ਪਾਸੇ ਜੇ ਏਰੀਏ ਦੇ ਵਿੱਚ ਆਪਣੇ ਨੇੜੇ ਪਿੰਡਾਂ ਦੀ ਗੱਲ ਕਰੀਏ ਤੇ ਘੋੜੀਆਂ ਘੂੜੀਆਂ ਇੱਧਰ ਬਹੁਤ ਹੋਣਗੀਆਂ ਨਾ ਤੁਹਾਡੇ, ਰੱਖਦੇ ਆ ਪਿੰਡਾਂ ਚ ਆਮ?
ਹਾਂਜੀ, ਹੁਣ ਤਾਂ ਇੱਧਰ ਬਹੁਤ ਹੋ ਗਈ ਜੀ।
ਹੂੰ
ਪਹਿਲਾਂ ਰੁਝਾਨ ਘੱਟ ਸੀ ਅੱਜ ਤੋਂ 2 ਸਾਲ ਪਹਿਲਾਂ, ਤੇ ਹੁਣ 2 ਸਾਲਾਂ ਦਾ ਬਹੁਤ ਵਧਿਆ ਵਾ, ਸਾਡੇ ਆਪਦੇ ਪਿੰਡ 'ਚ ਹੀ ਬਹੁਤ ਕਰ ਲਏ।
ਹੂੰ ਹੂੰ।
ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਬਾਕੀ ਜਿਹੜੀ ਜਿਵੇਂ ਤੁਸੀਂ ਇਹਦਾ ਦੱਸਿਆ ਵੀ ਸ਼ੁਰੂਆਤ ਕੀਤੀ ਆ, ਜਿਹੜੀ ਮਾਂ ਦੱਸੀ ਆ ਤੁਸੀਂ ਇਹਦੀ, ਉਹ ਆਪਣੇ ਹੁਣ ਉਹਨੇ ਉਦੋਂ ਬਾਅਦ ਚੋਂ ਵੀ ਇਸ ਬਸ਼ੇਰੇ ਤੋਂ ਬਾਅਦ ਵੀ ਦਿੱਤੀ ਆ ਇੱਕ ਬਸ਼ੇਰੀ ਆਪਾਂ ਦੇਖੀ ਸੀ ਜਿਹੜੀ ਵੀਡੀਓ ਦੇ ਵਿੱਚ ਫਿਲਮਾਈ ਆ, ਉਹ ਕਿੰਨੇ ਚਿਰ ਦੀ ਹੋ ਗਈ ਬਾਈ ਬਸ਼ੇਰੀ?
ਹਾਂਜੀ ਹਾਂਜੀ। ਹਾਂਜੀ ਉਹ ਹਾਂਜੀ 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 ਹਾਂਜੀ। ਉਹ ਤਾਂ ਵੀਰੇ ਹਜੇ ਹੈਗੀ ਹੈਗੀ 1.5 ਸਾਲ ਦੀ।
ਅੱਛਾ, ਠੀਕ ਆ, ਉਹ ਵੀ ਫਤਿਹਵੀਰ ਦੀ ਹੋਈ ਆ।
ਹਾਂਜੀ ਹਾਂਜੀ। ਹਾਂਜੀ, ਉਹ ਵੀ ਫਤਿਹਵੀਰ ਦੀ।
ਅੱਛਾ, ਤੇ ਬਾਅਦ ਦੇ ਵਿੱਚ ਫਿਰ ਉਹ ਘੋੜੀ ਆਪਾਂ ਮੇਟ ਕਰਾ ਲਿਆਏ ਸੀ ਫਤਿਹਵੀਰ ਤੋਂ?
ਹਾਂਜੀ ਹਾਂਜੀ, ਆਪਾਂ ਹੀ ਬਾਈ ਕਰਨ ਕੋਲ ਹੀ ਸੀਗਾ ਉਦੋਂ ਘੋੜਾ, ਉੱਥੋਂ ਕਰਾ ਕੇ ਲਿਆਏ ਸੀਗੇ ਆਪਾਂ ਮਾਣੂਕਿਆਂ ਤੋਂ।
ਠੀਕ ਆ, ਠੀਕ ਆ ਬਾਈ, ਠੀਕ ਹੈ, ਠੀਕ ਹੈ। ਤੇ ਇਹ ਜਿਹੜੇ ਆਪਾਂ ਹੋਰ ਦਿਖਾਈ ਆ ਬਸ਼ੇਰੀ ਜਿਵੇਂ, ਉਹ ਵੀ ਰੱਖੋਗੇ ਫਿਰ ਅੱਗੇ, ਉਹਦਾ ਕੋਈ ਹੈਗਾ ਸੇਲ ਸੂਲ ਦਾ ਕੋਈ?
ਹਾਂ, ਨਹੀਂ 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 ਬਈ, ਉਹ ਰੱਖਾਂਗੇ।
ਠੀਕ ਆ।
ਸੇਲ ਤਾਂ।
ਜਿਵੇਂ ਅੰਕਲ ਜੀ ਨੇ ਦੱਸਿਆ ਸੀ, ਸਾਡੀ ਪਹਿਲਾਂ ਵੀ ਗੱਲਬਾਤ ਹੋਈ ਜਦੋਂ ਮੈਂ ਪਿਛਲੀ ਵਾਰ ਇੱਥੇ ਵੀਡੀਓ ਕਰਨ ਆਇਆ ਸੀ ਗੁਰਜੀਤ ਦੀਆਂ ਘੋੜੀਆਂ ਦੀ, ਅੰਕਲ ਦੱਸਦੇ ਸੀਗੇ ਵੀ ਅਸੀਂ ਬਸ਼ੇਰਾ ਦਾ ਕਿਸੇ ਕੋਲ ਵੇਚਣਾ ਹੀ ਨਹੀਂ, ਵੀ ਅਸੀਂ ਤਾਂ ਮਸਾਂ ਸੁੱਖਾਂ ਸੁੱਖ ਕੇ ਲਿਆ ਵੀ ਬਸ਼ੇਰਾ ਆਵੇ ਹਨਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਉਹ ਸੁੱਖ ਸੁੱਖੀ ਸੀ ਫੇਰ ਹੀ ਲਿਆ।
ਤੇ
ਇਹਦਾ ਮੱਥਾ ਵੀ ਟਿਕਾ ਕੇ ਲਿਆਉਣੇ ਹੁੰਦੇ ਆਪਾਂ ਇੱਥੇ ਛੇਵੇਂ ਪਾਤਸ਼ਾਹੀ ਆਪਣੀ ਜਦੋਂ ਘੋੜੀ ਸੂੰਦੀ ਹੈ ਨਾ, ਤੇ ਆਪਾਂ ਇਸ ਸਾਲ ਮੱਥਾ ਟਿਕਾ ਕੇ ਲਿਆਉਣੇ ਹੁੰਦੇ ਆ ਬੱਚੇ ਦਾ।
ਅੱਛਾ, ਠੀਕ ਆ, ਠੀਕ ਹੈ।
ਗੁਰੂ ਸਰ ਛੇਵੇਂ
ਗੁਰੂ ਸਰ, ਹਾਂਜੀ ਹਾਂਜੀ
ਗੁਰੂ ਸਰ ਮਹਾਰਾਜ ਤੇ ਛੇਵੇਂ ਪਾਤਸ਼ਾਹ ਨੇ ਘੋੜਾ ਬੰਨਿਆ ਸੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਬਹੁਤ ਚੰਗੀ ਸੋਚ ਆ ਜੀ।
ਉਹ ਬੇਰੀ ਉੱਥੇ ਮੱਥਾ ਟਿਕਾ ਕੇ ਲਿਆਉਣੇ ਹੁੰਦੇ ਜੀ ਇਸ ਸਾਲ। ਹਾਂਜੀ
ਬਾਕੀ ਫਿਰ ਇੰਨੇ ਨਾਲ ਥੋੜਾ ਜਿਹਾ ਉਸ ਪਾਸੇ ਵੀ ਆਪਾਂ ਜੁੜੇ ਰਹਿੰਦੇ ਆ ਹਨਾ।
ਹਾਂਜੀ ਹਾਂਜੀ।
ਤੇ ਬਾਕੀ ਜਿਵੇਂ ਤੁਸੀਂ ਦੱਸਿਆ ਵੀ ਇਹਦੀ ਸਰਵਿਸ ਦੀ ਫੀਸ ਹੈ ਜਿਹੜੀ ਸਟੱਡ ਸਰਵਿਸ 11000 ਰੱਖੀ ਹੈ ਨਾ।
ਹਾਂਜੀ ਹਾਂਜੀ।
ਤੇ ਬਾਕੀ ਬਾਈ ਜਿਵੇਂ ਹਾਲੇ ਮੇਰਾ ਖਿਆਲ ਆ ਵੀ ਘੋੜੀ ਘੂੜੀ ਕੋਈ ਬੰਦਾ ਲੈ ਕੇ ਆਉਂਦਾ ਤਾਂ ਆਪਾਂ ਇੱਥੇ ਇੱਕ ਅੱਧੀ ਘੋੜੀ ਤਾਂ ਰੱਖ ਸਕਦੇ ਹਾਂ, ਬੰਨ ਸਕਦੇ, ਕੋਈ ਚੱਕਰ ਵਾਲੀ ਗੱਲ ਨਹੀਂ ਥਾਂ ਥੂੰ ਰੱਖਣ ਦੀ ਹੈ ਨਾ।
ਹਾਂਜੀ ਹਾਂਜੀ, ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ ਹੈਗਾ। ਹਾਂਜੀ ਹਾਂਜੀ।
ਕਈ ਵਾਰੀ ਕੋਈ ਬੰਦਾ ਦੂਰੋਂ ਨੇੜੇ ਆਉਂਦਾ, ਅਗਲਾ ਕਹਿੰਦਾ ਵੀ ਯਾਰ ਅਸੀਂ ਚੈੱਕ ਚੁੱਕ ਕਰਾਉਣੇ।
ਹਾਂਜੀ ਹਾਂਜੀ।
ਬਾਕੀ ਡਾਕਟਰ ਸਾਹਿਬ ਤੁਹਾਡੇ ਇੱਥੇ ਕਿਹੜੇ ਆਉਂਦੇ ਆ?
ਡਾਕਟਰ ਸਾਹਿਬ ਜੀ ਸਾਡੇ ਤਾਂ ਇੱਥੇ ਉਹੀ ਆਉਂਦੇ ਆ ਜੀ ਆਪਣੇ ਨੂਰ,
ਵੀਰਪਾਲ ਸਿੰਘ ਨੂਰਾ।
ਹਾਂਜੀ ਹਾਂਜੀ, ਮਧੇ ਵਾਲੇ ਡਾਕਟਰ ਨੂੰ ਤਾਂ ਆਉਂਦੇ ਆ।
ਵੀਰਪਾਲ ਸਿੰਘ ਨੂਰ ਦੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਸਾਰੇ ਹੀ ਆਉਂਦੇ ਹੁਣ ਤਾਂ ਸਾਡੇ ਕੋਲ, ਲਖਵਿੰਦਰ ਵੀ ਆਉਂਦਾ
ਤੇ ਮੇਰਾ ਖਿਆਲ ਆ ਡਾਕਟਰ ਆਪਣੇ ਉਹ
ਤੇ ਕੁਲਵੰਤ, ਹਾਂ, ਆਪਣਾ ਲਖਵਿੰਦਰ ਵੀ, ਸ਼ਮਸ਼ੇਰ ਵੀ ਆਉਂਦਾ ਜੀ, ਤੇ ਮਤਲਬ ਕਿ ਆਹ ਘੋਲਗੇ ਵਾਲਾ ਵੀ ਆਉਂਦਾ।
ਸ਼ਮਸ਼ੇਰ ਡਾਕਟਰ। ਠੀਕ ਹੈ, ਠੀਕ ਹੈ ਬਾਈ।
ਹਾਂ, ਸਾਰੇ ਹੀ ਆਉਂਦੇ ਸੀ। ਹੁਣ ਜਾ ਕੇ ਸਾਡੇ ਕੋਲ ਸੌ।
ਮੰਨ ਲਓ ਵੀ ਜੇ ਕੋਈ ਬੰਦਾ ਲੈ ਕੇ ਆਉਂਦਾ ਇੱਥੇ ਘੋੜੀ ਮੇਟ ਕਰਾਉਣ ਵਾਸਤੇ ਤਾਂ ਆਪਾਂ ਚੈੱਕਅਪ ਕਰਾ ਸਕਦੇ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ, ਕੋਈ ਹਾਂਜੀ ਹਾਂਜੀ ਹਾਂਜੀ।
ਡਾਕਟਰ ਸਾਹਿਬ ਨੂੰ ਬੁਲਾ ਕੇ ਹੀਟ ਹੂਟ ਚੈੱਕ ਕਰਾ ਸਕਦੇ ਹਾਂ। ਹੂੰ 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 ਹੂੰ। ਬਾਕੀ ਬਾਈ ਫਿਰ ਹੈਰੀ ਅੱਗੇ ਕੀ ਵਿਚਾਰ ਆ ਤੁਹਾਡਾ ਵੀ ਫਾਰਮ ਦੇ ਉੱਤੇ ਘਰੇ ਵੀ ਹੋਰ ਵੀ ਜਾਨਵਰ ਵਧਾਉਣੇ ਆ, ਘੋੜੀਆਂ ਘੋੜੀਆਂ ਬਰੀਡਿੰਗ ਤੇ ਲਾਉਣੀਆਂ ਨੇ ਹੋਰ ਵੀ?
ਹਾਂ ਹਾਂਜੀ ਹਾਂਜੀ, ਹੋਰ ਵੀ ਹੈ। ਹਾਂਜੀ ਹਾਂਜੀ, ਬਸ ਤਿਆਰ ਕਰ ਰਹੇ ਹਾਂ, ਜਗ੍ਹਾ ਆਪਾਂ ਹੁਣ ਲਈ ਹੈਗੀ ਤੇ ਇੱਧਰ ਬਸ ਆਹ ਸਾਰੇ ਫਾਰਮ ਹੀ ਤਿਆਰ ਕਰਨਾ ਆਪਾਂ ਇੱਥੇ।
ਠੀਕ ਆ, ਠੀਕ ਹੈ, ਠੀਕ ਹੈ ਬਾਈ।
ਹਾਂਜੀ
ਨਾਲ ਨਾਲ ਘੋੜੇ ਦਾ ਚੱਲੀ ਜਾਊਗਾ ਹਨਾ, ਮੀਟਿੰਗ ਦਾ ਹਨਾ।
ਹਾਂਜੀ ਹਾਂਜੀ, ਨਾਲ ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਬਾਈ। ਤੇ ਇੱਕ ਚੀਜ਼ ਬਾਈ ਜੱਸੇ ਹੋਰ ਦੇਖੀ ਆ ਵੀ ਇੱਥੇ ਦੋ ਤਿੰਨ ਤਾਂ ਤੁਸੀਂ ਹੋ ਗਏ, ਬਾਕੀ ਹੋਰ ਵੀ ਇੱਕ ਆਪਣੀ ਵੀਡੀਓ ਤੇ ਪਿੱਛੇ ਉੱਥੇ ਘੋੜੀ ਆਈ ਸੀਗੀ।
ਹਾਂ ਬਾਈ, ਕਾਫੀ ਆਪਣੇ ਕੋਲ ਘੋੜੀਆਂ ਪਿੰਡ 'ਚ ਵਿੱਚ ਵੀ ਹੈ।
ਕਿੰਨੀਆਂ ਕੁ ਹੋਣਗੀਆਂ ਅੰਦਾਜ਼ਾ ਜੇ ਲਾ ਲਈ ਆਪਾਂ?
ਹੋਣਗੀਆਂ ਬਈ ਇੱਥੇ 8, 9 ਤਾਂ 10 ਘੋੜੀਆਂ ਤਾਂ ਹੋਣਗੀਆਂ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ।
ਹਾਂਜੀ। ਦੂਜੇ ਸਾਡੇ ਆਪਣੇ ਕਲਿਆਣਾ ਦੇ ਵਿੱਚ ਬਹੁਤ ਹੈ।
ਕਲਿਆਣਾ ਚ ਤਾਂ ਕਾਫੀ ਆ।
ਹਾਂ।
ਅੰਕਲ ਜੀ, ਤੁਸੀਂ ਫਿਰ ਹੁਣ ਕਿੰਨੇ ਕੁ ਰੱਖੇ ਆ ਜਾਨਵਰ?
ਸਾਡੇ ਕੋਲ ਤਿੰਨ ਆ ਜੀ।
ਠੀਕ ਹੈ ਜੀ।
ਦੋ ਘੋੜੀਆਂ ਨੁਕਰੀਆਂ, ਇੱਕ ਬਛੇਰੀ ਹੈ, 4 ਕੁ ਮਹੀਨਿਆਂ ਦੀ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਤੇ ਬਾਕੀ ਦੇਖਿਆ ਮੈਂ ਤੁਹਾਡਾ ਆਪਸ ਵਿੱਚ ਵਧੀਆ ਸਾਰੇ ਭਰਾਵਾਂ ਨਾਲ, ਇਹਨਾਂ ਨਾਲ ਸਹਿਚਾਰ ਆ ਜੀ, ਇੱਥੇ ਆਉਂਦੇ ਜਾਂਦੇ ਰਹਿੰਦੇ ਆਪਾਂ।
ਹਾਂਜੀ ਹਾਂ।
ਪਿਛਲੀ ਵਾਰ ਬਾਈ ਬਗੀਚਾ ਵੀ ਮਿਲਿਆ ਸੀ ਇੱਥੇ ਸਾਨੂੰ। ਤੇ ਹੈਰੀ ਬਾਈ, ਜਿਵੇਂ ਆਪਾਂ ਘੋੜੇ ਦੀ ਗੱਲਬਾਤ ਜਿਵੇਂ ਅੱਗੇ ਕਰੀਏ ਵੀ ਸਵਾਰੀ ਸਵੂਰੀ ਫਿਰ ਨਿੱਤ ਵਾਂਗੂ ਹੀ ਕਰ ਲੈਂਦੇ ਹੋ, ਤੁਰਾ ਤੁਰਾ?
ਨਹੀਂ, ਬਸ ਜਦੋਂ ਮੈਂ ਪਿੰਡ ਆ ਜਾਂ, ਮੈਂ ਪਟਿਆਲੇ ਰਹਿੰਦਾ। ਜਦੋਂ ਮੈਂ ਹਾਂਜੀ ਹਾਂਜੀ ਬਾਈ।
ਉੱਥੇ ਸਟੱਡੀ ਕਰਦੇ ਹੋ? ਅੱਛਾ,
ਜਦੋਂ ਮੈਂ ਪਿੰਡ ਆ ਜਾਂ ਬਸ ਉਦੋਂ ਰੋਜ਼ ਵਾਂਗੂ ਹੀ ਹੋ ਜਾਂਦੀ ਆ। ਜਿੰਨੇ ਦਿਨ ਪਿੰਡ ਰਹਿੰਦਾ ਬਸ ਉਨੇ ਦਿਨ ਘੋੜੇ ਤੇ ਇਕੱਠੀ ਰਹਿੰਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਜਿਵੇਂ ਬਾਕੀ ਮੈਨੂੰ ਬਾਈ ਜੱਸੇ ਨੇ ਦੱਸਿਆ ਸੀ ਵੀ ਅਸੀਂ ਕੋਈ ਚਾਲ ਚੂਲ ਨਹੀਂ ਪਵਾਇਆ, ਘੋੜਾ ਆਪ ਹੀ ਤੋਰਿਆ, ਤੇ ਅੱਜ ਆਪਾਂ ਦੇਖਿਆ ਵੀ ਤੁਰਦਾ ਤਰਦਾ ਵੀ ਘੋੜਾ ਬਹੁਤ ਸੋਹਣਾ ਹਨਾ।
ਹਾਂ, ਆਪ ਹੀ ਤੋਂ। ਹਾਂਜੀ ਹਾਂਜੀ।
ਬਾਕੀ ਸਾਊ ਸ਼ਰੀਫ ਆ ਜੱਸੇ ਬਾਈ ਹਨਾ, ਕੋਈ ਓਡੀ ਕੋਈ ਘੋੜਿਆਂ ਵਾਲੀ ਉਸ ਲੋਟ ਇਹਦੇ ਚ ਕੋਈ ਐ ਨਹੀਂ ਹੈਗੀ ਵੀ ਬਹਿਬਤਬਾਜੀ ਨਹੀਂ ਹੈਗੀ, ਜਿਵੇਂ ਥੋੜਾ ਜਿਹਾ ਤੇ ਸਾਊ ਆ ਘੋੜਾ,
ਨਹੀਂ ਨਹੀਂ ਨਹੀਂ,
ਬਸ ਜਵਾਕਾਂ ਨਾਲ ਜਵਾਕਾਂ ਨਾਲ ਹੋ ਜਾਂਦਾ,
ਆਖੇ ਲੱਗਦਾ। ਹਾਂ
ਜਵਾਕਾਂ ਨਾਲ ਜਵਾਕ
ਜਿਵੇਂ ਕੋਈ ਹੋਰ ਉਹਦੇ ਵਰਗਾ ਉਵੇਂ ਹੀ ਹੋ ਜਾਂਦਾ।
ਹਾਂ।
ਆਪਣੇ ਇੱਥੇ ਮੇਰੇ ਕੋਲੇ ਆ ਜਾਂਦੇ ਆ ਜਵਾਕ ਜਦੋਂ ਮੈਂ ਪਿੰਡ ਆਉਣਾ ਹੁੰਦਾ, ਤੇ ਅੱਜ ਵੀ ਮੈਨੂੰ ਰਾਹ 'ਚ ਬਹੁਤ ਟੱਕਰੇ, ਤੇ ਉਦੋਂ ਆ ਜਾਂਦੇ ਆ, ਉਦੋਂ ਫਿਰ ਸਾਰਿਆਂ ਨੂੰ ਬਾਰੀ ਵੱਟੇ ਬਹਾ ਦਿੰਦਾ, ਆਪ ਪਾਸੇ ਹੋ ਜਾਂਦਾ।
ਹੂੰ ਹੂੰ ਹੂੰ। ਅੱਛਾ
ਇੱਥੇ ਗੇੜੇ ਦੇਈ ਜਾਂਦੇ ਆ, ਬਾਹਰ ਲਈ ਜਾਂਦੇ, ਕਿਸੇ ਨੂੰ ਕੁਛ ਨਹੀਂ ਜਮਾਂ।
ਅੱਛਾ, ਕੁਛ ਨਹੀਂ ਕਹਿੰਦਾ, ਬਾਕੀ ਜਿਵੇਂ ਮਰਜ਼ੀ ਤੁਰੀ ਫਿਰਨ, ਕੋਈ ਡਿੱਕੇ ਵਾਲੀ ਗੱਲ ਹੀ ਨਹੀਂ, ਜਵਾਕਾਂ ਨੂੰ ਐ ਨਹੀਂ ਹੈਗਾ ਵੀ ਕੋਈ।
ਹਾਂ, ਜਿਵੇਂ ਮਰਜ਼ੀ, ਨਾ ਨਾ ਜਮੇ ਨਹੀਂ ਨਹੀਂ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਤੇ ਬਾਕੀ ਪੌਰੀਆਂ ਪੂਰੀਆਂ ਦਾ ਬਿਲਕੁਲ ਸਾਫ਼ ਆ, ਜਿਵੇਂ ਅੱਜ ਕੱਲ ਆਪਾਂ ਦੇਖਦੇ ਆਂ ਜੀ ਅੰਕਲ ਜੀ, ਜਿਵੇਂ ਘੋੜੀ ਮੇਟ ਕਰਾਉਂਦੇ ਆ, ਵਿੱਚ ਕਈ ਬੰਦੇ ਪੌਰੀਆਂ ਦਾ ਵਿਚਾਰ ਕਰਦੇ ਆ, ਤੇ ਉਸ ਹਿਸਾਬ ਨਾਲ ਫਿਰ ਘੋੜੀ ਮੇਟ ਕਰਾਉਣ ਲੱਗੇ ਵੀ
ਹਾਂ, ਪੌਰੀ। ਹਾਂਜੀ ਹਾਂਜੀ ਹਾਂਜੀ।
ਘੋੜੀਆਂ ਦਾ ਬਿਲਕੁਲ ਸਾਫ਼ ਹੈ।
ਦੇਖਦੇ। ਠੀਕ ਹੈ ਜੀ।
ਇਹਦੀ ਮਾਂ ਵੀ ਸਾਫ਼ ਹੈ ਤੇ ਉਹ ਫਤਿਹਵੀਰ ਤਾਂ ਤੁਹਾਨੂੰ ਪਤਾ ਹੀ ਹੈ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਸਾਫ ਸੁਥਰਾ ਘੋੜਾ ਉਹ ਵੀ, ਇਹ ਵੀ ਬੱਚਾ ਵਧੀਆ ਤਿਆਰ ਹੋਇਆ, ਸਾਫ ਆ।
ਹਾਂਜੀ।
ਮਾੜਾ ਮੋਟਾ ਕੀ ਕਹਿਣਾ, ਇੱਕ ਅੱਧਾ ਕੋਈ ਨਿਸ਼ਾਨ ਹੋਵੇ ਇਹਦੇ ਤੇ, ਬਾਕੀ ਮੈਨੂੰ ਕੋਈ ਲੱਗੀ ਨਹੀਂ ਗੱਲਬਾਤ ਕੋਈ ਐ ਜਾਂ ਕੋਈ ਛਿਪਕੇ ਤੋਂ ਰਹਿਦਾ।
ਹਾਂਜੀ।
ਬਾਕੀ ਕੰਨਾਂ ਦਾ ਸ਼ੌਕੀਨ ਆ, ਕੰਨ ਐਡੇ ਛੋਟੇ ਕਿਸੇ ਘੋੜੇ ਦੇ ਮਿਲਦੇ ਹੀ ਨਹੀਂ।
ਹਾਂਜੀ ਹਾਂਜੀ ਹਾਂਜੀ।
ਛੋਟੇ ਵੀ ਕੰਨ ਬਰੀਕ ਵੀ ਬਹੁਤ ਹੈ।
ਫਤਿਹਵੀਰ ਦੇ ਵੀ ਐਂ ਸੀ ਇਹਦੇ।
ਬਰੀਕ ਬਹੁਤ ਆ, ਛੋਟਾ ਬਹੁਤ ਆ ਜੀ ਕੰਨ, ਤੇ ਬਾਕੀ ਮੂੰਹ ਮਾਂ ਦਾ ਸੋਹਣਾ ਗਾ, ਸਾਫ ਸੁਥਰਾ ਵਛੇਰਾ, ਤੇ ਸ਼ੋਅ ਬੜਾ ਕਰਦਾ ਜੀ, ਅਗਰੈਸ਼ਨ ਵਧੀਆ ਚੰਗਾ ਗਾ। ਤੇ ਬਾਕੀ ਜਿਵੇਂ ਇਹਨਾਂ ਨੇ ਫੀਸ 11,000 ਰੱਖੀ ਆ ਜੀ, ਵਧੀਆ ਨਾਰਮਲ ਫੀਸ ਆ, ਆਮ ਹਰ ਇੱਕ ਬੰਦਾ ਮੇਟ ਕਰਾ ਸਕਦਾ ਘੋੜੀ, ਉਹਦੇ 'ਚ
ਹਾਂਜੀ ਹਾਂ। ਹਾਂ ਹਾਂ।
ਹਾਂਜੀ ਹਾਂਜੀ
ਕੋਈ ਐ ਨਹੀਂ ਦਿੱਕਤ ਵੀ ਅਗਲਾ ਕਹੂ ਯਾਰ ਵੀ ਕੋਈ ਜ਼ਿਆਦਾ ਫੀਸ ਦੇ ਵਿੱਚ ਥੋੜੀ ਤੰਗੀ ਆ ਜਾਂਦੀ ਹੈ, ਕਿਉਂਕਿ ਕਈ ਵਾਰ ਕਿਸੇ ਕੋਲੇ ਕੋਈ 50 60 70 ਹਜ਼ਾਰ ਵਾਲੀ ਕੋਈ ਚੰਬੀ ਘੋੜੀ ਹੁੰਦੀ ਆ ਨਾਰਮਲ ਰੇਟ ਦੇ ਵਿੱਚ, ਉੱਥੇ ਫਿਰ ਪ੍ਰੋਬਲਮ ਆ ਜਾਂਦੀ ਆ ਬੰਦੇ ਨੂੰ ਮੇਟ ਮੂਟ ਕਰਾਉਣ ਦੀ ਨਾ।
ਹਾਂਜੀ ਹਾਂਜੀ ਹਾਂਜੀ। ਆਪਣਾ ਵੀਰੇ ਕੋਈ ਦੇਖੋ ਵਪਾਰ ਆ ਨਾ, ਕੋਈ ਵਪਾਰ ਵਾਲਾ ਕੰਮ ਆ ਨਾ ਕੋਈ, ਆਪਾਂ ਦਾ ਸ਼ੌਂਕ ਆ ਬਸ।
ਹੂੰ ਹੂੰ।
ਕਿਉਂ ਐ ਹੁੰਦਾ, ਹਰੇਕ ਆਪਣੇ ਵਰਗਾ ਹੀ ਹੁੰਦਾ ਗਾ, ਹਰੇਕ ਨੂੰ ਸ਼ੌਂਕ ਹੁੰਦਾ।
ਹਾਂ।
ਕਈ ਹੁੰਦੇ ਆ ਨਹੀਂ ਅਫੋਰਡ ਕਰ ਸਕਦੇ ਜ਼ਿਆਦਾ ਫੀਸਾਂ, ਤੇ ਸ਼ੌਂਕ ਹਰੇਕ ਨੂੰ ਹੁੰਦਾ ਹੀ ਆ।
ਹੂੰ। ਆ ਸ਼ੌਂਕ ਮਰ ਜਾਂਦਾ ਬਾਈ ਫਿਰ ਹਨਾ।
ਹਾਂ ਬਸ, ਹਾਂ ਸ਼ੌਂਕ ਮਰ ਜਾਂਦਾ।
ਹਾਂ। ਤੇ ਤੁਸੀਂ ਬਾਈ ਹਰੀ ਇੱਕ ਕਿਤਾਬ ਦੇ ਵਾਲਾ ਕੰਟੈਕਟ ਨੰਬਰ ਦੇ ਦਿਓ, ਇੱਕ ਅੰਕਲ ਵਾਲਾ ਵੀ ਦੱਸ ਦਿਓ।
ਠੀਕ ਹੈ, ਮੇਰਾ ਕੰਟੈਕਟ ਨੰਬਰ ਹੈਗਾ ਵੀਰੇ 95171 12184, ਤੇ ਡੈਡੀ ਦਾ ਹੈਗਾ 98722 77459।
ਹੂੰ। ਠੀਕ ਹੈ। ਠੀਕ ਆ। ਬਾਕੀ ਜਿਵੇਂ ਤੁਸੀਂ ਪਟਿਆਲੇ ਹੁੰਦੇ ਹੋ, ਗੱਲਬਾਤ ਜੇ ਕਿਸੇ ਨੇ ਘੋੜੀ ਘੂੜੀ ਮੇਟ ਕਰਾਉਣੀ ਆ, ਅੰਕਲ ਵਾਲੇ ਨੰਬਰ ਤੇ ਫੋਨ ਲਾਉਣ ਜਾਂ ਤੁਹਾਡੇ ਨਾਲ ਵੀ ਕਰ ਸਕਦੇ ਆ?
ਹਾਂ, ਉਹ ਭਾਵੇਂ ਦੀ ਮੇਰੇ ਤੇ ਲਾ ਲੈਣ, ਭਾਵੇਂ ਦੀ ਅੰਕਲ ਤੇ, ਕਿਸੇ ਤੇ ਮਰਜ਼ੀ ਲਾ ਲੈਣ।
ਠੀਕ ਹੈ।
ਹਾਂਜੀ ਹਾਂਜੀ।
ਠੀਕ ਆ, ਜ਼ਿਆਦਾ ਗੱਲਬਾਤ ਤਾਂ ਮੇਰਾ ਖਿਆਲ ਆ ਫਿਰ ਇੱਥੇ ਥੋੜਾ ਜਿਹਾ ਅੰਕਲ ਨਾਲ ਹੀ ਹੋਊਗੀ ਨਾ।
ਹਾਂ ਹਾਂ, ਜ਼ਿਆਦਾ ਤਾਂ ਡੈਡੀ ਦੱਸਣਗੇ। ਹਾਂਜੀ, ਉਹ ਤਾਂ ਡੈਡੀ ਦੱਸਣਗੇ।
ਅੰਕਲ ਜੀ, ਜਿਵੇਂ ਤੁਸੀਂ ਦੱਸਿਆ ਸੀਗਾ, ਆਪਣੀ ਪਹਿਲਾਂ ਵੀ ਗੱਲਬਾਤ ਹੋਈ ਆ, ਚਲੋ ਮੈਂ ਤੁਹਾਨੂੰ ਪੁੱਛ ਲਿਆ, ਕਈ ਵਾਰ ਗੱਲਾਂ ਬਾਤਾਂ ਚੱਲ ਪੈਂਦੀਆਂ ਨੇ। ਤੁਸੀਂ ਕਹਿੰਦੇ ਵੀ ਆਪਾਂ ਸੇਲ ਸੂਲ ਦਾ ਤਾਂ ਆਪਣਾ ਕੋਈ ਹੈ ਨਹੀਂ ਵਿਚਾਰ।
ਨਹੀਂ
ਕਈ ਵਾਰ ਕੀ ਹੁੰਦਾ, ਬੰਦੇ ਕੋਈ ਫੋਨ ਲਾਉਣ ਬਹਿ ਜਾਂਦੇ ਆ, ਉਹਨਾਂ ਨੂੰ ਦੱਸਿਆ ਜਾਂਦਾ ਹਨਾ ਜੀ,
ਨਹੀਂ ਨਹੀਂ, ਸੇਲ ਨਹੀਂ।
ਨਹੀਂ।
ਪਤਾ ਲੱਗ ਜਾਂਦਾ ਦੇਖ ਕੇ ਵੀ ਇਹ।
ਤਿੰਨਾਂ ਜਾਨਵਰਾਂ ਚੋਂ ਕੋਈ ਨਹੀਂ ਸੇਲ।
ਠੀਕ ਹੈ ਜੀ। ਤੇ ਘੋੜੀ ਵੀ ਆਪਣੀ ਦੁਬਾਰੇ ਫਿਰ ਮੇਰਾ ਖਿਆਲ ਆ ਹੁਣ ਥੋੜੇ ਟਾਈਮ ਤੱਕ ਸੂਣ ਵਾਲੀ ਆ ਹਨਾ ਜੀ।
ਹਾਂ, ਬਸ ਡੇਢ ਦੋ।
ਹਾਂਜੀ।
ਬਾਕੀ ਬਾਪੂ ਜੀ, ਮਾੜਾ ਜਿਹਾ ਤੁਸੀਂ ਵੀ ਆਪਣੇ ਬਾਰੇ ਦੱਸੋ, ਤੁਹਾਡੇ ਬਾਰੇ ਅਸੀਂ ਬਹੁਤ ਜ਼ਿਕਰ ਸੁਣਿਆ ਸੀਗਾ। ਆ ਮਾਈਕ ਲੈ ਲਓ ਤੇ ਜਿਵੇਂ ਦੱਸਦੇ ਆ ਉੱਪਰ ਨੂੰ ਸੈੱਟ ਕਰਕੇ ਲਾ ਦਿਓ, ਸਿੱਧਾ ਕਰਕੇ ਲਾ। ਬਾਪੂ ਜੀ, ਜਿਵੇਂ ਤੁਹਾਡੇ ਬਾਰੇ ਕਾਫੀ ਸੁਣਿਆ ਵੀ ਜਿਹੜੀ ਮਲਵਈ ਗਿੱਧੇ ਦੀ ਸ਼ੁਰੂਆਤ ਹੋਈ ਆ ਤੁਹਾਡੇ ਪਿੰਡ ਤੋਂ ਤੇ ਤੁਹਾਡੇ ਤੋਂ ਹੋਈ ਆ ਜੀ। ਕਾਫੀ ਉਦੋਂ ਬਾਅਦ ਟੀਮਾਂ ਟੂਮਾਂ ਬਣ ਗਈਆਂ ਤੇ ਕਾਫੀ ਤੁਹਾਡਾ ਨਾਂ ਸੁਣਿਆ ਸੀ।
ਹਾਂਜੀ ਹਾਂਜੀ।
ਅੱਜ ਤੁਹਾਡਾ ਸਾਡੇ ਨਾਲ ਅਸੀਂ ਭਾਗਾਂ ਵਾਲੇ ਆ ਵੀ ਤੁਹਾਡੇ ਨਾਲ ਅੱਜ ਮਿਲਣਾ ਜੁਲਣਾ ਹੋਇਆ ਸਾਡਾ।
ਪਹਿਲਾਂ ਇਹ ਗਿੱਧਾ ਆਮ ਬਜ਼ੁਰਗ ਜਿਨ੍ਹਾਂ ਦਾ ਮੈਂ ਚੇਲਾ ਸਰਦਾਰ ਕਰਤਾਰ ਸਿੰਘ ਲੋਪੋ ਵਾਲੇ, ਮੇਲਿਆਂ ਤੇ ਉਹੀ ਬੋਲੀਆਂ ਪਾਉਂਦੇ ਹੁੰਦੇ ਉਹ ਓਪਨ 'ਚ, ਉੱਥੇ ਕਿਤੇ ਟੋਲੀ ਖੜ ਜਾਣੀ, ਗਿੱਧਾ ਵੀ ਪਾ ਦਿੰਦੇ।
ਹਾਂਜੀ। ਅੱਛਾ ਜੀ। ਹਾਂਜੀ ਹਾਂਜੀ।
ਤੇ ਜਿਹੜਾ ਇਹ ਪਿੰਡਾਂ ਦੇ ਵਿੱਚ ਲੈ ਕੇ ਆਇਆ, ਫਿਰ ਮੈਂ ਲੈ ਕੇ ਆਇਆ, ਮੈਂ ਉਹ ਤੋਂ ਸਿੱਖ ਕੇ।
ਅੱਛਾ ਜੀ।
ਹਾਂ, 1966 67 68 ਚ ਮੈਂ ਪੂਰੀਆਂ ਬੋਲੀਆਂ ਪਾਉਣ ਲੱਗ ਗਿਆ ਸੀ।
ਠੀਕ ਹੈ ਜੀ।
ਉਦੋਂ ਬਾਅਦ ਪਿੰਡਾਂ 'ਚ ਸਟੇਜਾਂ ਤੇ ਪਾਉਣ ਲੱਗ ਗਏ, ਆਮ ਜਾਗੋ ਵਿਆਹਾਂ 'ਚ।
ਹਾਂਜੀ ਹਾਂਜੀ ਹਾਂਜੀ।
ਜਦੋਂ ਕਾਫੀ ਪਾਪੂਲਰ ਹੋ ਗਿਆ, ਫਿਰ ਮੈਨੂੰ ਨਾਰਥ ਜ਼ੋਨ ਵਾਲਿਆਂ ਨੇ ਚੱਕ ਲਿਆ, ਇੰਡੀਆ ਤੱਕ ਚਾਰੇ ਜ਼ੋਨਾਂ 'ਚ ਘੁਮਾਇਆ ਮੈਨੂੰ।
ਅੱਛਾ ਜੀ। ਠੀਕ ਹੈ ਜੀ।
ਉੱਥੇ ਆਮ ਜਿਹੜਾ ਉਸਤਾਦ ਦਾ ਖਿਤਾਬ ਮਿਲਿਆ, ਉਹ ਮੈਨੂੰ ਦਿੱਲੀ ਵਾਲੇ ਗੁੜਗਾਉਂ ਹੈਗਾ ਦਫ਼ਤਰ ਬਾਂਸੀ ਕੌਲ, ਉਹਦੇ ਡਾਇਰੈਕਟਰ ਹੁੰਦੇ, ਉੱਥੋਂ ਮੈਨੂੰ ਉਸਤਾਦ ਕਹਿਣਾ ਸ਼ੁਰੂ ਕੀਤਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਮੁੰਡੇ ਕੁੜੀਆਂ ਨੂੰ ਉੱਥੇ ਵੀ ਸਿਖਾਉਂਦਾ ਹੁੰਦਾ।
ਅੱਛਾ ਜੀ।
ਤੇ ਉਸ ਤੋਂ ਬਾਅਦ ਫਿਰ ਬਰਾਤਾਂ 'ਚ ਮੈਂ ਕਾਲਜਾਂ 'ਚ ਜਾਣ ਲੱਗ ਗਿਆ।
ਹਾਂਜੀ
ਬਰਜਿੰਦਰਾ ਕਾਲਜ ਫਰੀਦਕੋਟ ਮੈਂ ਕੋਚਿੰਗ ਦਿੰਦਾ ਹੁੰਦਾ ਸੀ।
ਹਾਂਜੀ ਹਾਂਜੀ।
ਉੱਥੇ ਉਹ ਪ੍ਰਿੰਸੀਪਲ ਦੇ ਮੁੰਡੇ ਦਾ ਵਿਆਹ ਸੀ, ਉੱਥੇ ਅਸੀਂ ਉਹ ਬਰਾਤ ਦੇ ਨਾਲ ਬੋਲੀਆਂ ਪਾਤੀਆਂ।
ਅੱਛਾ ਜੀ।
ਫਿਰ ਬਸ ਹਨੇਰੀਆਂ ਹੀ ਆ ਗਈਆਂ, ਤਾਂ ਫਿਰ ਤਾਂ ਸਾਰੇ ਫੈਲ ਗਿਆ ਕੰਮ।
ਠੀਕ ਹੈ ਜੀ।
ਹਾਂ, ਅੱਜ ਕੱਲ ਪਿੰਡ ਪਿੰਡ ਟੀਮ ਹੈਗੀ ਆ ਮਲਵਈ ਗਿੱਧੇ ਦੀ।
ਠੀਕ ਹੈ ਜੀ। ਤੁਹਾਡੇ ਪਿੰਡ 'ਚ ਹੀ ਕਾਫੀ ਹੋ ਗਈਆਂ ਹੋਣਗੀਆਂ ਜੀ ਟੀਮਾਂ?
ਸਾਡੇ ਪਿੰਡ ਹੈਗੀਆਂ 32-35 ਟੀਮਾਂ ਹੋਣਗੀਆਂ।
ਅੱਛਾ ਜੀ।
8-7 ਟੀਮਾਂ ਕੋਠੇ ਗੁਰੂ ਹੈ ਮੇਰੇ ਚੇਲੇ, ਦਿਆਲਪੁਰੇ ਮਿਰਜੇ ਹੈ, ਨਥਾਣੇ ਹੈ, ਲੰਗੀ ਆਣਾ, ਉੱਥੇ ਵੀ ਮੈਂ ਜਾਂਦਾ ਰਿਹਾ ਸਿਖਾਉਣ।
ਹਾਂਜੀ। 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 ਅੱਛਾ ਜੀ।
ਸਕੂਲਾਂ ਦੇ ਕੰਪੀਟੀਸ਼ਨ ਹੁੰਦੇ ਹੁੰਦੇ ਉਹ ਛੋਟੇ ਮੁੰਡਿਆਂ ਨੂੰ ਸਿਖਾਉਂਦੇ ਤੇ ਉਹ ਹੁਣ ਵੱਡੇ ਹੋ ਗਏ, ਟੀਮਾਂ ਬਣੀਆਂ ਹੋਈਆਂ।
ਹਾਂਜੀ। ਅੱਛਾ ਜੀ।
5-4 ਮੁੰਡੇ ਗਿੱਧੇ ਦੇ ਦੌਰਾਨ ਕੋਈ ਲਗੋਜੇ ਵਜਾਉਂਦਾ, ਕੋਈ ਤੂੰਬੀ ਇਹ ਜਾਂ ਢੋਲ ਢਮੱਕੇ ਸਿੱਖੇ।
ਹਾਂਜੀ। ਹਾਂਜੀ।
ਉਸ ਦੇ ਦੌਰਾਨ ਕੈਨੇਡਾ ਬੈਠੇ ਆ 5-7 ਚੇਲੇ ਸਾਡੇ।
ਠੀਕ ਹੈ ਜੀ। ਕਾਫੀ ਫਿਰ ਤਾਂ ਮੰਨ ਲਓ ਪੂਰੇ ਆਪਾਂ ਇਹ ਕਹਿ ਲਓ ਵੀ ਜਿੱਥੇ ਜਿੱਥੇ ਪੰਜਾਬੀ ਆ ਹੁਣ ਤਾਂ ਸਾਰੇ ਕਿਤੇ ਹੀ ਫੈਲ ਗਿਆ ਜੀ, ਜਿਹੜੀ ਵੀ ਕੰਟਰੀ 'ਚ ਆਪਣੇ ਪੰਜਾਬੀ ਆ ਹਨਾ।
ਹਾਂਜੀ ਹਾਂਜੀ, ਹਾਂ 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 ਹਾਂ
ਇਹ ਬਾਪੂ ਜੀ, ਇਹ ਜਿਵੇਂ ਵਿਆਹਾਂ ਬੂਹਾਂ 'ਚ ਤਾਂ ਕੁਛ ਕੁ ਟਾਈਮ ਪਹਿਲਾਂ ਹੀ ਚੱਲਿਆ, ਉਦੋਂ ਪਹਿਲਾਂ ਫਿਰ ਕਾਲਜਾਂ ਕੂਲਜਾਂ ਤੇ ਜਾਂ ਯੂਥ ਫੈਸਟੀਵਲ ਹੁੰਦੇ ਆ ਜਿਵੇਂ, ਜਾਂ ਕੋਈ ਸਾਂਝੇ ਪ੍ਰੋਗਰਾਮ, ਉੱਥੇ ਜ਼ਿਆਦਾ ਚੱਲਦਾ ਸੀਗਾ ਮਲਵਈ ਗਿੱਧਾ ਨਾ।
ਹਾਂਜੀ, ਉੱਥੇ ਹਾਂ ਕਾਲਜਾਂ ਦੇ ਕੰਪੀਟੀਸ਼ਨ ਹੁੰਦੇ ਹੁੰਦੇ, ਯੂਥ ਫੈਸਟੀਵਲਾਂ ਤੇ, ਪਹਿਲਾਂ ਯੂਨੀਵਰਸਿਟੀਆਂ ਦੇ, ਫਿਰ ਇੰਟਰ ਯੂਨੀਵਰਸਿਟੀਆਂ ਤੇ, ਫਿਰ ਇੱਕ ਦਫਾ 3 ਸਾਲ ਮੈਨੂੰ ਰੱਖਿਆ ਜੱਜਮੈਂਟ ਤੇ punjab ਯੂਨੀਵਰਸਿਟੀ ਨੇ।
ਹਾਂਜੀ। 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 ਅੱਛਾ ਜੀ। ਹੂੰ।
3 ਸਾਲ ਮੈਂ ਜੱਜਮੈਂਟ ਕਰਦਾ ਰਿਹਾ।
ਠੀਕ ਹੈ ਜੀ।
ਫੋਕ ਆਰਕੈਸਟਰਾ 12 ਦਾ, ਹੋਰ ਡਾਂਸਰ ਭੰਗੜਿਆਂ ਦੇ।
ਠੀਕ ਹੈ ਜੀ।
ਫਿਰ ਮੈਂ ਉਹ ਛੱਡ ਗਿਆ, ਇੱਧਰ ਪ੍ਰੋਗਰਾਮ ਵਾਲੇ ਪੈਣ ਲੱਗ ਗਏ।
ਹਾਂਜੀ।
ਫਿਰ ਮੈਂ ਉਹਨਾਂ ਨੂੰ ਆਖਿਆ ਵੀ ਮੈਂ ਨਹੀਂ ਆਇਆ ਕਰਨਾ।
ਅੱਛਾ ਜੀ। ਤੇ ਹੁਣ ਵੀ ਬਾਪੂ ਜੀ ਫਿਰ ਸਿਖਾ ਦਿੰਦੇ ਹੋ ਚੇਲੇ?
ਹਾਂ, ਹੁਣ ਵੀ ਸਿਖਾ ਦਿੰਦੇ ਆ।
ਹੁਣ ਵੀ ਹੈਗੇ ਆ ਨਵੇਂ?
ਮੈਂ ਆਏ ਸਾਲ ਕੈਂਪ ਲਾਉਣਾ, 20 ਦਿਨ ਜਾਂ ਮਹੀਨਾ ਲੱਗ ਜੇ।
ਠੀਕ ਹੈ ਜੀ। ਹਾਂਜੀ।
ਆਪਣਾ ਉੱਥੇ ਖੇਤ ਆ ਨੇੜੇ ਹੀ ਪਿੰਡ ਦੇ, ਤੇ ਉੱਥੇ ਮੁੰਡੇ ਆਉਣ ਲੱਗ ਜਾਂਦੇ ਆ, ਕੋਠੇ ਗੁਰੂ ਤੋਂ ਆ ਜਾਂਦੇ ਆ, ਦਿਆਲਪੁਰਾ ਮਿਰਜ਼ਾ ਨਥਾਣੇ ਵਾਲੇ ਵੀ ਆ ਜਾਂਦੇ ਆ।
ਠੀਕ ਹੈ ਜੀ। ਹਾਂਜੀ।
ਆਪਣੇ ਪਿੰਡ ਦੇ ਤਾਂ ਆਉਣੇ ਹੀ ਆਉਣੇ ਆ।
ਠੀਕ ਹੈ ਜੀ।
ਫ੍ਰੀ ਕੈਂਪ ਸਾਰਾ ਫ੍ਰੀ ਸਿਖਾਇਆ, ਅੱਜ ਤੱਕ ਜਿਨ੍ਹਾਂ ਨੂੰ ਸਿਖਾਇਆ ਕਿਸੇ ਤੋਂ ਪੈਸਾ ਨਹੀਂ ਲਿਆ।
ਠੀਕ ਹੈ ਜੀ। ਹੂੰ। ਇਹ ਬਾਪੂ ਜੀ, ਜਿਵੇਂ ਆਪਾਂ ਗੱਲ ਕਰ ਲਈਏ, ਜਿਵੇਂ ਮੁੰਡਿਆਂ ਦੀਆਂ ਤਾਂ ਟੀਮਾਂ ਬਣੀਆਂ ਨੇ, ਤੇ ਇਹਦੇ ਵਿੱਚ ਕੋਈ ਕੁੜੀਆਂ ਦੀਆਂ ਵੀ ਹੁੰਦੀਆਂ ਨੇ ਟੀਮਾਂ ਜੀ, ਜਾਂ ਸਪੈਸ਼ਲ ਇਹ ਜਿਹੜਾ ਮਲਵਈ ਗਿੱਧਾ ਮੁੰਡਿਆਂ ਵਾਲਾ ਹੀ ਹੁੰਦਾ?
ਹਾਂ, ਸਾਡੇ ਜਿਵੇਂ ਨਾਰਥ ਜ਼ੋਨ 'ਚ ਟੀਮਾਂ ਜਾਂਦੀਆਂ ਹੁੰਦੀਆਂ, ਉਹਦੇ 'ਚ 10-12 ਕੁੜੀਆਂ ਦੀ ਵੀ ਟੀਮ ਹੁੰਦੀ ਸਾਡੇ ਨਾਲ।
ਅੱਛਾ ਜੀ।
ਉਹਨਾਂ ਨੂੰ ਵੀ ਟਾਈਮ ਦੇਣਾ ਹੁੰਦਾ ਸਟੇਜ ਤੇ, ਫਿਰ ਮੁੰਡਿਆਂ ਨੂੰ ਵੀ ਦੇਣਾ ਹੁੰਦਾ।
ਠੀਕ ਹੈ ਜੀ।
ਜਦੋਂ ਮੈਂ ਉਹਦੇ 'ਚ ਐਂਟਰ ਕਰ ਗਿਆ, ਮੈਨੂੰ ਲੈ ਗਏ ਉਹ ਜ਼ੋਨ ਵਾਲੇ, ਮੈਂ ਫਿਰ ਰਲਮਾ ਕਰਤਾ, ਵਿੱਚ ਕੁੜੀਆਂ ਲਾ ਕੇ, ਵਿੱਚ ਮੁੰਡੇ ਲਾ ਕੇ।
ਹਾਂ ਜੀ, ਜਾਂ ਰਲਵੇਂ ਗਰੁੱਪ ਵੀ ਬਣੇ ਹੋਏ ਆਪਾਂ ਦੇਖਦੇ ਹਾਂ, ਜਾਂ ਯੂਥ ਫੈਸਟੀਵਲਾਂ 'ਚ ਚੱਲਦਾ ਮਲਵਈ ਗਿੱਧਾ ਮੁੰਡੇ ਕੁੜੀਆਂ ਦਾ ਇਕੱਠੇ।
ਹਾਂ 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 ਹਾਂ, ਫਿਰ ਰਲਮਾ ਜਦੋਂ ਗਰੁੱਪ ਹੋ ਗਿਆ, ਫਿਰ ਉਦੋਂ ਵੀ ਚੜ੍ਹਤ ਹੋ ਗਈ।
ਠੀਕ ਹੈ ਜੀ।
ਜ਼ੋਨ ਦੇ ਵਿੱਚ ਸਾਡੀ ਟੀਮ ਹੀ ਜਾਂਦੀ ਹੁੰਦੀ। ਮੇਰੇ ਸਾਥੀ ਸੀਗੇ ਭੋਲਾ ਕਲੇਰੀ ਮਾਨਸਾ ਵਾਲੇ, ਤੇ ਢੋਲੀ ਸੀ ਉਸਤਾਦ ਸੁਨਾਮ ਵਾਲੇ ਬਹਾਦਰ ਰਾਮ।
ਹਾਂਜੀ। ਹਾਂਜੀ। ਠੀਕ ਹੈ ਜੀ।
ਉਹਨਾਂ ਦਾ ਡੈਡੀ ਵੀ ਢੋਲ ਵਜਾਉਂਦਾ ਹੁੰਦਾ ਸੀ, ਭਾਨਾ ਰਾਮ।
ਹਾਂਜੀ।
ਅੱਜ ਕੱਲ ਪਟਿਆਲੇ ਉਹਨਾਂ ਦੀ ਫੋਟੋ ਵੀ ਲੱਗੀ ਆ, ਢੋਲ ਵੀ ਉੱਥੇ ਪਿਆ ਉਹਨਾਂ ਦਾ ਯੂਨੀਵਰਸਿਟੀ 'ਚ।
ਹਾਂਜੀ। ਅੱਛਾ ਜੀ।
ਤੇ ਬਾਪੂ ਜੀ ਫਿਰ ਬੋਲੀਆਂ ਬੋਲੀਆਂ ਤਾਂ ਫਿਰ ਮੂੰਹ ਜ਼ਬਾਨੀ ਕਾਫੀ ਪੁਰਾਣੀਆਂ, ਜਿਵੇਂ ਥੋੜਾ ਬਹੁਤ ਉਮਰ ਦੇ ਹਿਸਾਬ ਨਾਲ ਜ਼ਿਆਦਾ ਘਟ ਗਈ ਜਾਂ ਤਕਰੀਬਨ ਸਾਰੀਆਂ ਯਾਦ ਹੀ ਨੇ ਜੀ?
ਤਕਰੀਬਨ ਐ ਹੁੰਦਾ ਵੀ ਜੇ ਕੁਛ ਕੁ ਘਟ ਜਾਂਦੀਆਂ, ਕੁਛ ਕੁ ਤੁਰਤ ਸਿਰਜ ਦਿੰਦਾ, ਵੀ ਯਾਨੀ ਲੋੜ ਪੈ ਜਾਂਦੀ ਹੈ ਬੋਲੀ, ਹਾਂ, ਤੁਰਤ ਸਿਰਜਣ ਦੀ, ਫਿਰ ਨਵੀਆਂ ਵੀ।
ਹਾਂਜੀ। ਅੱਛਾ ਜੀ। ਨਵੀਆਂ ਵੀ ਬਣਾ ਲੈਂਦੇ ਹੋ ਜੀ?
ਹਾਂ ਹਾਂ,
ਅੱਛਾ ਜੀ, ਠੀਕ ਹੈ ਜੀ।
ਚਲ ਬਹੁਤ
ਐ
ਜਿੰਨੀਆਂ ਕੁ ਵਿਸਰ ਜਾਂਦੀਆਂ ਨੇ ਉਨੀਆਂ ਕੁ
ਬਾਈ ਬਾਈ ਬੋਲੀ
ਹਾਂ, ਇੰਨੀਆਂ ਕੁ ਤਕਰੀਬਨ ਮੇਰੇ 300 ਬੋਲੀ ਯਾਦ ਹੁੰਦੀ, ਅਸੀਂ ਬਹਿ ਕੇ ਕਈ ਵਾਰੀ ਲੱਗ ਜਾਂਦੇ ਪਾਉਣ ਤੇ ਬਹਿ ਕੇ ਲੜੀਆਂ ਪਾਉਂਦੇ, ਪੂਰਨ ਜਿਵੇਂ ਹੀਰ ਰਾਂਝਾ, ਇਹ ਜਿਹਾ ਬੇਗੋ ਭਾਬੀ ਦਿਓਰ, ਐ ਲੜੀਆਂ ਚ ਸੁਣਾਉਣੀਆਂ।
ਨਵੀਆਂ ਤਿਆਰ ਕਰ ਲਈ। ਠੀਕ ਹੈ ਜੀ। ਹਾਂਜੀ। ਇਹ ਫਿਰ ਪਹਿਲਾਂ ਤੁਸੀਂ ਲਿਖਦੇ ਲੁਖਦੇ ਵੀ ਰਹੇ ਹੋ ਜੀ, ਜਿਵੇਂ ਬੋਲੀਆਂ ਕਹਿ ਲਓ ਆਪਾਂ ਇਸ ਪਾਸੇ ਨਹੀਂ ਸੀ ਆਏ, ਤੁਹਾਡਾ ਰੁਝਾਨ ਲਿਖਣ ਵਾਲੇ ਪਾਸੇ ਵੀ ਸੀਗਾ ਪਹਿਲਾਂ?
ਨਹੀਂ, ਲਿਖਣ ਵਾਲੇ ਪਾਸੇ ਨਹੀਂ ਲਿਖਦਾ ਤਾਂ ਮੈਂ ਥੋੜੀਆਂ ਜਾਂ ਕਿਤੇ ਪੰਜ ਚਾਰ ਲਿਖ ਲਈਆਂ ਜਾਂ ਹੋਰ ਹੈ, ਜ਼ਿਆਦਾ ਤਾਂ ਓਕਣੀ ਸੀ ਚਿੱਪ ਚ ਹੀ।
ਅੱਛਾ ਜੀ, ਠੀਕ ਹੈ ਜੀ।
ਹਾਂ ਹਾਂ
ਮੈਮਰੀ ਕਾਰਡ ਹੀ ਇਹ ਜਿਹਾ ਫਿੱਟ ਹੋਇਆ।
ਹਾਂ ਹਾਂ ਹਾਂ, ਬਸ ਜਿੱਥੋਂ ਕੀਰਾਂ ਗੱਲ ਉਸਤਾਦ ਨੇ ਕੱਢਤੀ ਮੂੰਹੋਂ, ਮੈਂ ਉਹਨਾਂ ਨਾਲ ਰਿਹਾ ਤੇ ਮੇਰੇ ਨਾਲ ਦੀ ਨਾਲ ਟੇਪ ਵਾਂਗੂ ਟੇਪ ਹੀ ਹੋਈ ਤੁਰੀ ਜਾਂਦੀ ਸੀ, ਭਾਵੇਂ ਉਹ ਤੇ ਹੀ ਸੁਣ ਲਏ ਕੋਈ।
ਠੀਕ ਹੈ ਜੀ, ਠੀਕ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਤੇ ਵੱਡਾ ਯੋਗਦਾਨ ਆ ਜੀ ਤੁਹਾਡਾ ਇੱਥੇ।
ਹਾਂ ਹਾਂ।
ਫਿਰ ਬਾਈ ਹੈਰੀ ਤੁਹਾਡੇ ਪਿੰਡ 'ਚ ਨਹੀਂ ਕੋਈ ਟੀਮ ਇੱਥੇ ਵੀ ਹੋਈ ਹੋ ਤਿਆਰ ਇੱਕ ਦੀ? ਇੱਥੇ ਨਹੀਂ ਆਪਣੇ ਨੇੜੇ ਬਾਪੂ ਜੀ ਤੋਂ ਸਿੱਖੇ ਬੰਦੇ ਕੋਈ ਇਹ ਪਿੰਡ ਦੇ ਤੁਹਾਡੇ ਵਾਲੇ?
ਨਹੀਂ, ਇੱਥੇ ਵੀ ਹੈਗੀਆਂ ਪਿੰਡ ਆਪਣੇ ਵੀ ਹੈਗੀਆਂ ਟੀਮਾਂ।
ਠੀਕ ਆ, ਠੀਕ ਆ,
ਹਾਂਜੀ, ਦੋ ਆਪਣਾ ਫਿਰ ਪਿੰਡ ਛੋਟਾ, ਉਸ ਹਿਸਾਬ ਨਾਲ ਦੋ ਚਾਰ ਟੀਮਾਂ ਹੈਗੀਆਂ ਆਪਣੇ ਪਿੰਡ 'ਚ।
ਠੀਕ ਆ ਬਾਈ, ਠੀਕ ਆ, ਠੀਕ।
ਹਾਂ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ, ਵੀਰ ਭਰਾ ਜਿੰਨੇ ਇੱਥੇ ਇਕੱਠੇ ਹੋਏ ਆ ਅੱਜ ਆਪਾਂ। ਤੇ ਦਰਸ਼ਕੋ, ਇਹ ਸਨ ਬਾਈ ਹੈਰੀ ਪਿੰਡ ਬੱਜੋਆਣੇ ਤੋਂ, ਤੇ ਇਹਨਾਂ ਨੇ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਸਟੱਡ ਸਰਵਿਸ ਵਾਸਤੇ ਘੋੜਾ ਓਪਨ ਕੀਤਾ। ਇੱਕ ਹੈਰੀ ਬਾਈ, ਸੌਰੀ, ਆਪਾਂ ਇਹਦਾ ਨਾਂ ਕੀ ਰੱਖਿਆ ਉਹ ਨਹੀਂ ਆਪਾਂ ਮੈਂਸ਼ਨ ਕੀਤਾ।
ਨਾ, ਇਹਦਾ ਬਈ Peter ਹੀ ਕਹਿੰਦੇ ਆ ਇਸ ਤਰ੍ਹਾਂ।
Peter, ਠੀਕ ਆ।
ਹਾਂ, Peter.
ਤੇ ਬਾਈ ਨੇ ਦੱਸਿਆ ਵੀ Peter ਇਹਦਾ ਨਾਂ ਰੱਖਿਆ ਹੈਗਾ ਤੇ ਹਾਲੇ ਉਮਰ ਦੇ ਵਿੱਚ ਨਿਆਣਾ ਹੀ ਆ, ਤੇ ਸਟੱਡ ਸਰਵਿਸ ਇਹਦੀ ਓਪਨ ਕੀਤੀ ਆ, 63 ਇੰਚ ਹਾਈਟ ਕਰ ਗਿਆ। ਸੋ ਵੀਰ ਹੁਣਾਂ ਦੀ ਇੱਕ ਬੜੀ ਵਧੀਆ ਗੱਲ ਮੈਨੂੰ ਲੱਗੀ, ਜਿਹੜੀ ਇਹਦੀ ਸਟੱਡ ਸਰਵਿਸ ਫੀਸ ਆ, ਨਾਰਮਲ ਫੀਸ ਰੱਖੀ ਆ 11,000 ਰੁਪਈਆ, ਜਿਹੜਾ ਆਮ ਛੋਟੇ ਤੋਂ ਛੋਟਾ ਜ਼ਿਮੀਂਦਾਰ ਕੋਈ ਕਿਸਾਨ ਆ ਤੇ ਜਿਹਦੇ ਕੋਲੇ ਕੋਈ ਨਾਰਮਲ ਘੋੜੀਆਂ ਵੀ ਰੱਖੀਆਂ ਨੇ, ਉਹ ਵੀ ਮੇਟ ਕਰਾ ਸਕਦਾ।
ਜੇ ਕੋਈ ਬੜਾ ਗਰੀਬ ਬੰਦਾ ਹੋਇਆ ਪਰ ਉਦੋਂ ਘੱਟ ਲੈ ਲੈ।
ਸੋ ਉਮੀਦ ਹਾਂਜੀ ਉਹਦੇ ਚ ਵੀ ਕਰ ਲਾਂਗੇ। ਠੀਕ ਆ, ਅੰਕਲ ਜੀ ਕਹਿੰਦੇ ਵੀ ਹਾਂ ਵੀ ਸ਼ੌਂਕ ਨਹੀਂ ਮਰਨਾ ਚਾਹੀਦਾ ਜੀ ਕਿਸੇ ਦਾ।
ਸਾਰੇ ਸ਼ੌਂਕ ਹੁੰਦਾ ਕਿਸੇ ਨੂੰ।
ਠੀਕ ਆ, ਵੀ ਜੇ ਕੋਈ ਬੰਦਾ ਨਹੀਂ 11,000 ਰੁਪਈਆ ਵੀ ਫੀਸ ਨਹੀਂ ਦੇ ਸਕਦਾ, ਉਹਦੇ ਚ ਨਹੀਂ ਪਹੁੰਚ ਹੈਗੀ, ਤਾਂ ਉਹਦੇ ਚੋਂ ਵੀ ਰਿਆਇਤ ਕਰੀ ਜਾਊਗੀ।
ਆਪਾਂ ਵੀਰੇ ਖਾਲੀ ਨਹੀਂ ਮੋੜਦੇ ਕਿਸੇ ਨੂੰ।
ਠੀਕ ਆ ਬਾਈ, ਇਹ ਗੱਲ ਸਭ ਤੋਂ ਵੱਡੀ ਆ। ਤੇ ਜਿੰਨੇ ਜੋਗਾ ਹੈਗਾ ਬੰਦਾ ਬਾਈ ਆਪਦੀ ਤਾਂ ਕੋਸ਼ਿਸ਼ ਫੁੱਲ ਕਰਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਜਿਵੇਂ ਮਰਜ਼ੀ ਤੁਸੀਂ ਘੋੜੀ ਮੇਟ ਕਰਾ ਸਕਦੇ ਹੋ ਜਾ ਕੇ ਉਹਨਾਂ। ਬਾਈ ਹੈਰੀ ਨੇ ਆਪਦਾ ਵੀ ਕੰਟੈਕਟ ਨੰਬਰ ਦੇਤਾ ਤੇ ਅੰਕਲ ਜੀ ਦਾ, ਸੁਖਮੰਦਰ ਸਿੰਘ ਜੀ ਦਾ ਵੀ ਆਪਾਂ ਨੰਬਰ ਪਾਤਾ ਵੀਡੀਓ ਦੇ ਵਿੱਚ, ਤੇ ਜਦੋਂ ਮਰਜ਼ੀ ਬੇਝਿਜਕ ਹੋ ਕੇ ਫੋਨ ਲਾ ਲਿਓ। ਤੇ ਡਾਕਟਰੀ ਸਹੂਲਤ ਵੀ ਇੱਥੇ ਫੁੱਲ ਆ, ਕੋਈ ਡਿੱਕੇ ਵਾਲੀ ਗੱਲ ਨਹੀਂ। ਘੋੜੀ ਇੱਥੇ ਤੁਸੀਂ ਹੀਟ ਹੂਟ ਵੀ ਚੈੱਕ ਕਰਵਾ ਸਕਦੇ ਹੋ। ਤੇ ਇਸੇ ਤਰ੍ਹਾਂ ਜੁੜੇ ਰਹੋ ਆਪਣੇ ਫੇਸਬੁੱਕ ਪੇਜ ਸ਼ੌਂਕ ਘੋੜੀਆਂ ਦਾ, ਤੇ YouTube ਤੇ ਵੀਡੀਓ ਦੇਖਣ ਲਈ PENDU ZIMIDAAR ਨੂੰ ਸਬਸਕ੍ਰਾਈਬ ਕਰ ਲਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਜੁੜੇ ਰਹੋ PENDU ZIMIDAAR ਨਾਲ ਦੋਸਤੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਗੁਰੂ ਮਹਾਰਾਜ ਕਿਰਪਾ ਕਰੇ ਜੀ, ਘੋੜੀਆਂ ਵਾਲੇ ਇਸੇ ਤਰ੍ਹਾਂ ਵੱਜਦੇ ਰਹਿਣ ਜੀ। ਤੇ ਕਿਰਪਾ ਬਣੀ ਰਹੇ ਹਨਾ ਪਰਿਵਾਰ ਤੇ, ਹਨਾ ਬਾਪੂ ਜੀ?
ਹਾਂਜੀ ਹਾਂਜੀ, ਗੁਰੂ ਚੜ੍ਹਦੀ ਕਲਾ ਰੱਖੇ ਇਹਨਾਂ ਨੂੰ, ਤੰਦਰੁਸਤੀ ਬਖਸ਼ੇ ਸੱਚੇ ਪਾਤਸ਼ਾਹ।
ਹਾਂ ਜੀ। ਹਾਂ ਜੀ, ਇਸੇ ਤਰ੍ਹਾਂ ਰੌਣਕਾਂ ਲੱਗਦੀਆਂ ਰਹਿਣ।
ਹਾਂ, ਇਹ ਜਿਹੜੀ ਘੋੜਿਆਂ ਦੀ ਲਾਈਨ ਹੈ, ਬੜੀ ਦੂਰ ਤੱਕ ਮਿੱਤਰਤਾ ਬਣਾ ਕੇ ਰੱਖ ਦਿੰਦੀ ਹੈ।
ਹਾਂਜੀ ਹਾਂਜੀ।
ਜਿਹੜਾ ਬੰਦਾ ਕਿਤੇ ਜਮਾ ਨਹੀਂ ਦੇਖਿਆ, ਉਹਨੂੰ ਵੀ ਮਿਲਾ ਦਿੰਦੀ ਹੈ।
ਹਾਂਜੀ।
ਜਿਵੇਂ ਰੇਲ ਗੱਡੀ ਮੁਸਾਫਰਾਂ ਨੂੰ ਮਿਲਾਉਂਦੀ ਹੈ ਨਾ, ਇਹ ਘੋੜਿਆਂ ਦੀ ਲਾਈਨ ਵੀ ਐਂ ਦੂਰ ਤੱਕ ਜਾਣ ਪਛਾਣ ਬਣਾ ਦਿੰਦੀ ਹੈ।
ਹਾਂਜੀ। ਹਾਂਜੀ ਹਾਂਜੀ, ਬਿਲਕੁਲ।
ਤੇ ਜਿਹਨੇ ਘੋੜਾ ਰੱਖ ਲਿਆ, ਉਹਦੇ ਤਾਂ ਜਮਾ ਹਾਂ ਕੀ ਪੋਤੇ ਪੋਤੀਆਂ ਤੱਕ ਨਹੀਂ ਨਾ ਮਰਦਾ।
ਹਾਂਜੀ। ਹਾਂਜੀ, ਰਿਸ਼ਤੇਦਾਰੀਆਂ ਤੋਂ ਵੱਧ ਕੇ ਹੋ ਜਾਂਦਾ ਜੀ ਕੰਮ।
ਹਾਂ ਹਾਂ, ਪੀੜ੍ਹੀਆਂ ਦੇ ਵਿੱਚ ਜਾਣ ਲੱਗ ਜਾਂਦਾ। ਆਮ ਕਹਿੰਦੇ ਆ ਘੋੜੇ ਵਾਲਿਆਂ ਦੇ ਜਾਣਾ ਯਾਰ।
ਹਾਂਜੀ ਹਾਂਜੀ। ਹਾਂਜੀ, ਘੋੜਿਆਂ ਵਾਲੇ ਵੱਜਣ।
ਹਾਂ, ਛੋਟੇ ਛੋਟੇ ਜਵਾਕ ਭੱਜ ਲੈਂਦੇ ਆ ਉਧਰ ਨੂੰ, ਕਹਿੰਦੇ ਆ ਜਾਓ ਅਸੀਂ ਦੱਸ ਕੇ ਆ ਗਏ ਉਹਨਾਂ ਦਾ ਘਰ।
ਹਾਂ ਜੀ, ਪਛਾਣ ਬਣ ਜਾਂਦੀ ਆ ਬੰਦਿਆਂ ਦੀ।
ਹਾਂ ਹਾਂ
ਹਾਂਜੀ, ਬਿਲਕੁਲ ਜੀ। ਧੰਨਵਾਦ ਜੀ ਬਾਪੂ ਜੀ ਤੁਹਾਡਾ ਬਹੁਤ ਬਹੁਤ ਜੀ।
ਹਾਂ, ਚੜ੍ਹਦੀ ਕਲਾ ਰੱਖੇ ਗੁਰੂ ਤੁਹਾਡੀ।
ਠੀਕ ਹੈ ਜੀ।